ਅਸੀਂ ਆਪਣੇ ਦੋਹੇ ਭੈਣਾਂ ਦੀ ਹੱਕ ਦੀ ਜ਼ਮੀਨ ਆਪਣੇ ਭਰਾਵਾਂ ਨੂੰ ਦੇ ਕੇ ਜਾਵਾਂਗੇ ਵਿਆਹ ਤੋਂ ਪਹਿਲਾਂ ਪਹਿਲਾਂ।
ਉਹ ਨਾ
ਪਰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਦੋਂ ਸਾਡਾ ਵਿਆਹ ਹੋ ਗਿਆ ਨਾ, ਸਾਡੇ ਮਾਪਿਆਂ ਨੂੰ ਦੂਰ ਨਾ ਕਰਿਓ। ਲੋਕਾਂ ਨੂੰ ਇਕੱਠੇ ਰਹਿ ਕੇ ਦਿਖਾ ਦਿਓ ਬਸ।
ਲੈ ਮਾਰ ਬਾਜ ਰੋਟੀ ਨੂੰ।
ਉਹ ਲਿਆਓ ਭਾਈ ਰੋਟੀ ਹੁਣ, ਇੰਨਾ ਟਾਈਮ।
ਨਾਲੇ ਛੋਟੇ ਭਾਈ ਗੱਲ ਸੁਣ, ਜਿਹੜਾ ਉਹ ਰਿਸ਼ਤਾ ਦਿਖਾਇਆ ਨਾ ਆਪਾਂ ਨੂੰ ਲਵਪ੍ਰੀਤ ਵਾਸਤੇ, ਰਿਸ਼ਤਾ ਬਹੁਤ ਵਧੀਆ ਹੈ।
ਹਾਂ ਬਾਈ। ਹਾਂ।
ਲੈ ਇਕੱਠੇ ਬੈਠ ਕੇ ਖਾਓ ਦੋਨੇ ਭਾਈ।
ਕੋਈ ਨਾ ਕੋਈ ਨਾ। ਉਹ ਰਿਸ਼ਤਾ ਬਹੁਤ ਵਧੀਆ ਹੈ। ਉਹ ਪਿੰਡ ਦਾ ਨੰਬਰਦਾਰ ਹੈ ਜਿਹੜਾ ਮੇਰੀ ਜਾਣ ਪਛਾਣ ਦਾ ਹੈ, ਉਹਨੇ ਦੱਸਿਆ।
ਹਾਂ, ਮੈਂ ਵੀ ਕਰਿਆ ਸੀ ਬਾਈ ਪਤਾ, ਰਿਸ਼ਤਾ ਤਾਂ ਬਹੁਤ ਵਧੀਆ। ਫਿਰ ਹੁਣ ਫਿਰ ਆਪਾਂ ਕੀ ਕਰੀਏ?
ਕਰ
ਲਵਪ੍ਰੀਤ ਤਾਂ ਕਹਿੰਦੀ ਮੈਂ ਰਿਸ਼ਤਾ ਕਰਾਉਣਾ ਹੀ ਨਹੀਂ।
ਉਹ ਕੁੜੀਆਂ ਤਾਂ ਕਹਿੰਦੀ ਹੁੰਦੇ ਨੇ, ਉਹਦੀ ਤਾਂ ਨਿਆਣੀ ਮੱਤ ਹੈ। ਉਹ ਉਹ ਥੋੜਾ ਕਹੂਗੀ ਵੀ ਮੇਰਾ ਵਿਆਹ ਕਰ ਦੋ।
ਚਲੋ ਕੋਈ ਨਹੀਂ,
ਇਹ ਤਾਂ ਆਪਾਂ ਦੇਖਣਾ ਹੁੰਦਾ, ਮਾਂ-ਬਾਪ ਸੋਚਦਾ ਹੁੰਦਾ ਧੀ ਪੁੱਤ ਦੇ ਵਿਆਹ ਬਾਰੇ।
ਕੁੜੀ ਕੀ ਕਹਿੰਦੀ ਐ, ਜੇ ਤੁਸੀਂ ਦੋਨੇ ਭਾਈ ਸਲਾਹ ਕਰਕੇ ਕਰੋਗੇ, ਕੁਛ ਨਹੀਂ ਕਹਿੰਦੀ ਕੁੜੀ, ਐਡੀ ਮਾੜੀ ਨਹੀਂ ਹੈਗੀ ਮੇਰੀ ਧੀ।
ਚੱਲ ਦੇਖ ਲਾ ਬਾਈ ਫਿਰ।
ਮੈਂ ਉਹੀ ਗੱਲ ਕਹਿਣਾ ਨਾ, ਰਿਸ਼ਤਾ ਬਹੁਤ ਸੋਹਣਾ ਉਹ।
ਰਿਸ਼ਤਾ ਤਾਂ ਸੋਹਣਾ ਬਾਈ, ਫਿਰ ਗੱਲ ਐ ਆ ਨਾ, ਹੁਣ ਉਹਨਾਂ ਨਾਲ ਆਪਾਂ ਗੱਲ ਕਰੀ ਸੀ ਪਹਿਲਾਂ ਵੀ ਘਰ ਜਮਾਈ ਦੀ, ਫਿਰ ਰਿਸ਼ਤਾ ਤਾਂ ਉੱਥੇ ਹੀ ਕਰ ਦਿਆਂਗੇ, ਕੋਈ ਗੱਲ ਨਹੀਂ। ਪਰ ਆਪਾਂ ਇੱਕ ਗੱਲ ਕਰਾਂਗੇ ਉਹਨਾਂ ਨਾਲ ਵੀ ਘਰ ਜਮਾਈ ਨਹੀਂ ਭਾਈ ਅਸੀਂ ਰੱਖਣਾ, ਜੇ ਰਹਿਣਾ ਤਾਂ ਅਸੀਂ ਜ਼ਮੀਨ ਨਹੀਂ ਦੇਣੀ।
ਲੈ, ਘਰ ਜਮਾਈ ਹੁਣ ਕਾਹਦੇ ਵਾਸਤੇ ਰੱਖਣਾ ਹੈਗਾ ਆਪਾਂ? ਸੁੱਖ ਨਾਲ ਦੋ ਮੁੰਡੇ ਹੈਗੇ ਨੇ।
ਉਹੀ ਤਾਂ ਉਹੀ ਤਾਂ ਪਹਿਲਾਂ ਮੈਂ ਕਹੀ ਜਾਂਦਾ, ਹੋਰ ਮੈਂ ਕੀ ਕਹੀ ਜਾਂਦਾਗਾ ਵੀ ਕੋਈ ਗੱਲ ਤਾਂ ਕਰਨੀ ਪਊ ਨਾ।
ਹਾਂ, ਪਹਿਲਾਂ ਉਹਨੇ ਠੋਕਰ ਲਿਓ।
ਪਹਿਲਾਂ ਪਹਿਲਾਂ ਜਿਹੜੀ ਗੱਲ ਹੋਈ ਸੀ ਵਿਚੋਲੇ ਨਾਲ, ਉਹ ਘਰ ਜਮਾਈ ਦੀ ਹੋਈ ਸੀਗੀ।
ਨਾ ਨਾ
ਅੱਛਾ।
ਹਾਂ, ਹੁਣ ਉਹ ਫਿਰ ਆਪਾਂ ਨੂੰ ਕਹਿਣਾ ਪਊ ਨਾ ਵੀ ਅਸੀਂ ਭਾਈ ਰੱਖਣਾ ਨਹੀਂ।
ਲਵਪ੍ਰੀਤ ਦੇ ਬਾਪੂ, ਜੇ ਅਗਲਾ ਘਰ ਜਮਾਈ ਰਹਿੰਦਾ ਫਿਰ ਆਪਾਂ ਨੂੰ ਕਿਤਰਾ ਆ ਜਾ, ਆਪਣੇ ਕੋਲੇ ਰਹਿਣਾ ਉਹਨਾਂ ਨੇ।
ਉਹੀ ਗੱਲਾਂ ਕਰੀ ਜਾਂਦੇ ਹੋ ਤੁਸੀਂ ਤਾਂ। ਘਰ ਜਮਾਈ ਰੱਖ ਕੇ ਕਰਨਾ ਕੀ ਹੈ? ਇਹ ਤਾਂ ਵਿਚੋਲੇ ਨਾਲ ਗੱਲ ਖੋਲ ਲਾਂਗੇ ਆਪਾਂ,
ਹਾਂ, ਤੂੰ ਕਰ ਲਈ ਬਾਈ ਗੱਲ ਉਹਦੇ ਨਾਲ ਫਿਰ।
ਠੀਕ ਹੈ ਨਾ?
ਹਾਂ, ਵੀ ਪਹਿਲਾਂ ਸਾਡਾ ਵਿਚਾਰ ਹੋਰ ਸੀਗਾ ਭਾਈ, ਹੁਣ ਸਾਡੇ ਦੋ ਮੁੰਡੇ ਹੈਗੇ ਹੈਗੇ, ਸਾਨੂੰ ਘਰ ਜਮਾਈ ਦੀ ਲੋੜ ਨਹੀਂ, ਕੁੜੀ ਦਾ ਰਿਸ਼ਤਾ ਅਸੀਂ ਜ਼ਰੂਰ ਕਰ ਦਾਂਗੇ, ਜਿਹੜਾ ਕੋਈ ਲੈਣ ਦੇਣ ਹੋਇਆ ਵਧੀਆ ਕਰ ਦਾਂਗੇ ਆਪਾਂ।
ਮੈਂ ਉਹੀ ਕਹਿਣਾ ਹੈ, ਆਪਾਂ ਕਿਉਂ ਐਵੇਂ ਬਗਾਨੇ ਪੁੱਤ ਨੂੰ ਘਰੇ ਵਾੜੀਏ ਜਦ ਆਪਣੇ ਸਾਰਾ ਕੁਝ ਹੈਗਾ।
ਹਾਂ,
ਬਾਈ ਜੀ, ਪਹਿਲਾਂ ਅਗਲੇ ਨੂੰ ਲਾਲਚ ਪੈ ਗਿਆ ਵੀ ਜ਼ਮੀਨ ਹੈਗੀ ਆ।
ਫਿਰ ਹੋਰ ਰਿਸ਼ਤੇ ਬਥੇਰੇ, ਕੋਈ ਜ਼ਰੂਰੀ ਹੈ?
ਹਾਂ, ਫਿਰ ਬੰਨਿਆ ਵਾ ਆਪਾਂ ਉੱਥੇ ਹੀ ਰਿਸ਼ਤਾ ਕਰਨਾਗਾ। ਉਹੀ ਗੱਲਾਂ ਤੇਰੀਆਂ।
ਚਲੋ ਕੋਈ ਨਹੀਂ, ਜਿਵੇਂ ਤੁਹਾਨੂੰ ਚੰਗਾ ਲੱਗਦਾ ਨਾ ਉਵੇਂ ਕਰ ਲਓ।
ਫੋਨ ਕਿਹਦਾ ਆ ਗਿਆ?
ਉਹਨਾਂ ਦੇ ਨਾ ਗਿਆ ਹੋਵੇ।
ਸ਼ੈਂਟੀ ਦਾ। ਇਹ ਕੀ ਕਹਿੰਦਾ?
ਸੈਂਟੀ ਦਾ ਫੋਨ।
ਪਹੁੰਚ ਗਿਆ ਹੋਣਾ।
ਹੈਲੋ, ਹਾਂ ਪੁੱਤ। ਅੱਛਾ, ਚੱਲ ਵਧੀਆ, ਚਲਾ ਲਿਆ ਕੰਮ।
ਠੀਕ ਹੈ, ਧਿਆਨ ਨਾਲ, ਹਾਂ ਧਿਆਨ ਨਾਲ ਕਰਿਓ ਕੰਮ ਸਾਰਾ, ਕੋਈ ਚੱਕਰ ਨਹੀਂ। ਹਾਂ ਨਾ ਉਰੇ ਤਾਂ ਅਸੀਂ ਆਪੇ ਸਾਂਭ ਲਾਂਗੇ, ਤੂੜੀ ਤਾੜੀ ਕਰਾ ਲਾਂਗੇ, ਤੂੰ ਪਿੱਛੇ ਨਾ ਸੋਚ ਕਰ, ਤੂੰ ਉਰੇ ਆਪਦਾ ਸੀਜ਼ਨ ਲਾ ਵਧੀਆ। ਹਾਂ
ਨਾਲੇ ਇਹਨਾਂ ਨੂੰ ਕਹਿ ਦੋ ਸੌਂ ਸੂੰ ਜਾ ਕਰੇ, ਕਿਤੇ ਉੱਥੇ ਨੰਗਾਇਆ ਫਿਰਦਾ ਰਹੇ ਮਸ਼ੀਨ ਤੇ।
ਸੁਣ ਲਿਆ ਕੀ ਕਹਿੰਦੀ ਹੈ ਤੇਰੀ ਮਾਂ? ਉਹ ਮਾਂ ਨੂੰ ਤਾਂ ਹੁੰਦੀ ਹੈ ਪੁੱਤ ਦਾ। ਕੋਈ ਨਾ ਪੁੱਤ, ਕਰੋ ਤੁਸੀਂ ਕੰਮ। ਹਾਂ
ਛੰਟੀ ਪਹੁੰਚ ਗਏ?
ਹਾਂ ਪਹੁੰਚ ਗਿਆ, ਚਲਾ ਲਈ ਮਸ਼ੀਨ ਉਹਨਾਂ ਨੇ।
ਚੱਲ
ਅੱਛਾ ਅੱਛਾ,
ਚੱਲ
ਵਧੀਆ ਹੋਇਆ।
ਹਾਂ
ਵਧੀਆ, ਮੌਸਮ ਠੀਕ ਹੋਊਗਾ।
ਹਾਂ ਹਾਂ ਠੀਕ ਹੈ, ਕਹਿੰਦਾ ਚਲਾ ਲਈ, ਸਵੇਰ ਦੀ ਚੱਲਣ ਲੱਗ ਰਹੀ ਹੈ।
ਚੱਲ ਵਧੀਆ ਹੋ ਗਿਆ। ਆ ਵੀ ਠੀਕ ਆ।
ਹਾਂ
ਆ ਗਿਆ ਪੁੱਤ ਤੂੰ?
ਆ ਜੂਗਾ ਇੰਨੇ
ਹਾਂ ਆ ਗਿਆ। ਕਣਕ ਤੁਲ ਗਈ ਬਾਪੂ।
ਤੁਲ ਗਈ, ਚੱਲ ਛੋਕਰ ਹੈ।
ਹਾਂ ਤੁਸੀਂ ਐਂ ਕਰੋ, ਕੁੜੀ ਨੂੰ ਪੁੱਛ ਲਓ ਜਾ ਕੇ।
ਹਾਂ
ਲੱਗਦੇ ਆ, ਤੂੰ ਤੂੜੀ ਵੀ ਬਣਵਾਈ ਲਓ।
ਸਾਰਿਆਂ ਨੇ ਕਰਤੇ, ਆਪਣੇ ਕੱਲਿਆਂ ਦੀ ਰਹੀਏ।
ਉਹ ਤੂੜੀ ਦੀ ਕਾਲੇ ਮੈਂ ਇਹ ਕਹਿਣਾ, ਆਪਾਂ ਨੂੰ ਤਾਂ ਲੋੜ ਨਹੀਂ, ਅੱਧਾ ਬਰਾਂਡਾ ਭਰਿਆ ਪਿਆ, ਆਪਾਂ ਤਾਂ ਦੋ ਚਾਰ ਟਰਾਲੀਆਂ ਕਰਾਵਾਂਗੇ,
ਉਹ ਜਿੰਨੇ ਕੀ ਲੋੜ ਆ ਚਲੋ ਕਰਾ ਲਓ ਲੋੜ ਅਨੁਸਾਰ, ਆਪਾਂ ਨੇ ਹੋਰ ਕੀ ਕਰਨਾਗਾ, ਬਾਕੀ ਵੇਚ ਦਾਂਗੇ।
ਐਤਕੀ ਤਾਂ ਕੋਈ ਪੁੱਛਦਾ ਹੀ ਨਹੀਂ, ਵੇਚਾਂਗੇ ਕਿਹਨੂੰ?
ਐਂ ਕਰੋ, ਮੈਂ ਤਾਂ ਕਹਿੰਦੀ ਆ ਆਪਣੇ ਦੂਜੇ ਘਰ ਵਾਲਿਆਂ ਨੂੰ ਕਹਿ ਦੋ, ਉਹ ਕਰ ਲੈਣਗੇ।
ਚੱਲ ਉਹ ਬਣਾ ਲੈਣਗੇ, ਨਹੀਂ ਬਣਾਉਂਦੇ ਭਾਈ ਗਊਸ਼ਾਲਾ ਚ ਬਣਵਾ ਕੇ ਦੇ ਦਿਓ, ਤਾਂ ਕੀ ਆ ਫਿਰ।
ਮੈਂ ਵੀ ਇਹੀ ਕਹਿਣਾ, ਜੇ ਤਾਂ ਉਹ ਮੰਗਦੇ ਨੇ ਉਹਨਾਂ ਨੂੰ ਪੁੱਛ ਲੈ, ਕਹਿੰਦੇ ਸਾਡਾ ਨਾੜ ਵਾਧੂ ਪਿਆ, ਕਰਾ ਲਓ ਤੂੜੀ।
ਹਾਂ
ਫਿਰ ਤੁਸੀਂ ਪੁੱਛ ਕੇ ਆਓ ਬਾਪੂ, ਤੁਹਾਡਾ ਗੱਲਬਾਤ ਕਰਿਓ ਜਿਵੇਂ ਕਰਕੇ ਉਹਨੇ, ਮੈਂ ਥੱਕਿਆ ਪਿਆ ਮੈਂ ਤਾਂ।
ਹੈਂ ਨਹੀਂ ਫਿਰ ਗਊਸ਼ਾਲਾ ਵਾਲਿਆਂ ਨੂੰ ਫੋਨ ਕਰ ਦੋ।
ਆ ਹੁਣੇ ਨਹੀਂ ਕੋਈ ਪੁੱਛਦਾ, ਆ ਸਾਲ ਚ ਦੇਖੀ ਅੱਬਾ ਅੱਬਾ ਕਰਦੇ ਫਿਰਦੇ ਹੁੰਦੇ ਨੇ, ਵੱਧ ਕਰਾ ਕੇ ਰੱਖ ਲੋ।
ਉਹ ਮੈਂ ਕੋਈ ਨਹੀਂ ਪੁੱਛਦਾ ਹੈਗਾ।
ਪਾਵਾਂਗੇ ਕਿੱਥੇ, ਬਰਾਂਡਾ ਤਾਂ ਪਹਿਲੀ ਭਰਿਆ ਪਿਆ, ਪਾਵਾਂਗੇ ਕਿੱਥੇ? ਆਪਣੇ ਤਾਂ ਦੋ ਚਾਰ ਟਰਾਲੀਆਂ ਪੈਣਗੀਆਂ।
ਚੱਲ ਫਿਰ ਉਹਨਾਂ ਨੂੰ ਪੁੱਛ ਲੋ।
ਪੁੱਛ ਲਓ ਭਾਈ, ਨਹੀਂ ਫਿਰ ਐ ਤਾਂ ਨਹੀਂ ਹੁਣ ਜੇ ਨਹੀਂ ਕੋਈ ਜਾਂਦਾ ਤਾਂ ਖੁੱਪ ਲਾ ਦਿਆਂਗੇ ਫਿਰ, ਹੁਣ ਐ ਤਾਂ ਨਹੀਂ ਛੱਡਿਆ ਜਾਂਦਾ। ਦੇਖ ਲਓ,
ਹਾਂ ਇਹ ਤਾਂ ਮੈਂ ਕਹਿੰਦੀ ਸੀ ਕੁੱਪ ਲਾਇਆ ਜਾਊ ਪੁੱਤ।
ਉਹ ਗਊਸ਼ਾਲਾ ਨੇ
ਹੋਰ ਤੂੰ ਦੱਸ ਰੋਟੀ ਖਾਣੀ ਹੈ ਕਿ ਚਾਹ ਪੀਣੀ ਹੈ?
ਮੈਂ ਠਹਿਰ ਕੇ ਖਾਊਂਗਾ ਜੀ, ਮੈਂ ਸੌਣਾ ਪਹਿਲਾਂ ਤਾਂ, ਰਾਤ ਦਾ ਆਇਆ ਫਿਰਦਾ ਮੈਂ।
ਚੱਲ ਸੌਂ ਜਾ,
ਰੋਟੀ ਬਣਾ ਦੇਣੀ ਆ ਪੁੱਤ ਤਾਜੀ।
ਕੋਈ ਨਾ ਮਾਸੀ, ਫੇਰ ਖਾਊਂਗਾ।
ਲੈ ਜਵਾਕ ਖੇਤੋਂ ਆਇਆ ਵਿਚਾਰਾ, ਉਹਨੂੰ ਵੀ ਤਾਂ ਚਾਹ ਰੋਟੀ ਦੇਣੀ ਆ।
ਚੱਲ ਬਿੰਦਕ ਪੈ ਜਾਣ ਦੇ ਉਹਨੂੰ।
ਤੇਰਾ ਵੀ ਦਿਮਾਗ ਹੱਲਿਆ ਹੋਇਆਗਾ। ਖੇਤੋਂ ਆਇਆ ਉਹ, ਆਇਆ ਤਾਂ ਮੰਡੀ ਚੋਂ ਆ।
ਉਹ ਮੰਡੀ ਚੋਂ ਹੋਰ ਉਹ ਮੈਂ ਖੇਤ ਤੂੜੀ ਦੀ ਗੱਲ ਕਰੀ ਜਾਂਦੇ ਸੀ ਨਾ, ਉਧਰ ਹੀ ਤੁਰੀ ਫਿਰਦੀ ਆ।
ਚੱਲ ਕੋਈ ਨਾ, ਜਾ ਕਰ ਦੇ ਚਾਹ ਚੂ ਘੁੱਟ ਉਹਨੂੰ।
ਦਿੰਨੀ ਆ ਉਹਨੂੰ ਚਾਹ ਬਣਾ ਕੇ ਜਵਾਕ ਨੂੰ।
ਤੁਸੀਂ ਰੋਟੀ ਖੋਰ ਲਿਆ ਨਹੀਂ ਤਾਂ
ਨਾ ਨਾ ਬਸ
ਬਸ ਬਈ ਰੋਟੀ। ਚੱਲ ਫਿਰ ਜਾਇਆ ਬਾਈ, ਤੂੰ ਜਾਇਆ।
ਮੈਂ ਪਤਾ ਕਰ ਲੈਣਾ ਉਹਨਾਂ ਦੇ, ਜੇ ਤਾਂ ਉਹਨਾਂ ਨੇ ਕਰਾਉਣੀ ਹੋਈ ਕਰਾ ਲੈਣਗੇ, ਨਹੀਂ ਗਊਸ਼ਾਲਾ ਵਾਲਿਆਂ ਨੂੰ ਫੋਨ ਕਰਦਾ ਨੇ, ਲੈ ਜਾਣਗੇ ਕਰਕੇ।
ਠੀਕ ਆ। ਹਾਂ
ਆ ਨਾਲੇ ਕੁੜੀ ਦੇ ਰਿਸ਼ਤੇ ਵਾਲੇ ਨਾ ਸਮਾਰ ਕੇ ਗੱਲ ਠੋਕਰ ਕੇ ਕਰਿਓ ਵੀ ਭਾਈ ਅਸੀਂ ਨਹੀਂ ਘਰ ਜਮਾਈ ਰੱਖਦੇ ਹੈਗੇ, ਗਾਹਾਂ ਫਿਰ ਕੱਲ ਨੂੰ ਮੁੰਡਿਆਂ ਨਾਲ ਫਰਕ ਪੈ ਜਾਊਗਾ, ਫਿਰ ਕਿੱਥੋਂ ਉਹ ਹੋਣਗੇ।
ਕੋਈ ਨਾ, ਮੈਂ ਵਿਚੋਲੇ ਨਾਲ ਫੋਨ ਤੇ ਗੱਲ ਕਰ ਲੈਣਾ, ਕਹਿ ਦੂੰਗਾ ਭਾਈ ਪਹਿਲਾਂ ਸਾਡੇ 'ਚ ਫਰਕ ਆ ਗਿਆ ਸੀ ਮਾੜਾ ਮੋਟਾ, ਹਰਖ 'ਚ ਕੋਈ ਕਿਹਾ ਜਾਂਦਾ ਹੈ, ਵੀ ਭਾਈ ਨਹੀਂ, ਸਾਡਾ ਉਹੀ ਪਿਆਰ ਹੈ।
ਹਾਂ। ਹੋਰ ਹਾਂ।
ਵੀ ਜ਼ਮੀਨ ਤਾਂ ਅਸੀਂ ਆਪ ਰੱਖਾਂਗੇ, ਤੂੰ ਉਹਨਾਂ ਨਾਲੇ ਬਾਹਲਾ ਉਹ ਕਰਿਆ ਕਰ, ਐਵੇਂ ਮਨ 'ਚ ਜਾਂਦੀ ਅਗਲੇ ਦੇ।
ਨਾ ਨਾ, ਮੈਂ ਤਾਂ ਕੁਛ ਨਹੀਂ ਕਹਿੰਦੀ ਹੈਗੀ, ਮੈਂ ਤਾਂ ਤੁਹਾਨੂੰ ਤਾਂ ਪਹਿਲਾਂ ਹੀ ਕਿਹਾ ਵੀ ਆਪਾਂ ਇੱਕ ਮੁੰਡਾ ਤਾਂ ਇਹਨਾਂ ਨੂੰ ਦੇ ਦਿਆਂਗੇ।
ਕੋਈ ਨਾ, ਦੋਨੇ ਮੁੰਡੇ ਸਾਡੇ ਨੇ, ਪਰ
ਹਾਂ, ਤਾਂ ਹੀ ਤਾਂ ਕਹਿੰਦੀ ਆ ਵੀ ਇੱਕ ਤੁਹਾਡੀ ਮੇਰ ਦਾ ਰੱਖਿਓ, ਕੁੜੀਆਂ ਦਾ ਤਾਂ ਆਪਾਂ ਜਿਹੜਾ ਕਰਨਾ ਕਰਨਾ ਹੈ।
ਤੁਸੀਂ ਭੈਣਾਂ ਭੈਣਾਂ ਬਣਾ ਕੇ ਰੱਖ ਲਓ, ਜਵਾਕ ਨਹੀਂ ਉਹ ਕਰਦੇ।
ਕੋਈ ਨਹੀਂ, ਉਹ ਤਾਂ ਚੱਲ ਜਿਹੜਾ ਕੁਛ ਹੋ ਗਿਆ ਹੋ ਜਾਂਦਾ ਹੁੰਦਾ।
ਹਾਂ, ਗਾਹਾਂ ਉਹਨਾਂ ਖਲਿਆਰਾ ਪਾ ਦਿਓ, ਮਸਾਂ ਇਕੱਠੇ ਹੋਏ ਆ।
ਬਾਕੀ ਕੁੜੀਆਂ ਨੂੰ ਸਮਝਾ ਦੀ, ਜਵਾਕ ਤਾਂ ਕਰਦੀ ਹੁੰਦੇ ਨੇ, ਕੁੜੀਆਂ ਕਦੋਂ ਕਹਿੰਦੀਆਂ ਨੇ ਵੀ ਸਾਡਾ ਵਿਆਹ ਕਰੋ।
ਹਾਂ, ਕੋਈ ਨੀ, ਕੁੜੀਆਂ ਨਾਲ ਤਾਂ ਮੈਂ ਆਪੇ ਗੱਲ ਕਰ ਲੂੰ, ਕੋਈ ਨੀ, ਹਿਸਾਬ ਨਾਲ ਕਰ ਲੂੰਗੀ।
ਹਾਂ, ਸਮਝਾ ਦੀ ਉਹਨਾਂ ਨੂੰ ਵੀ ਕੁੜੀਆਂ ਦਾ ਭਾਈ ਆਪਦੇ ਸਹੁਰੇ ਘਰੀ ਸੋਭਦੀਆਂ ਨੇ, ਮਾਂ-ਬਾਪ ਕਿੰਨਾ ਚਿਰ ਬਿਠਾ ਕੇ ਰੱਖਣਗੇ।
ਹਾਂ, ਹੋਰ ਹੁਣ ਨਾਲੇ ਮੋਹ ਪਿਆਰ ਨਹੀਂ ਰਹਿੰਦਾ ਫਿਰ ਭੈਣਾਂ ਭਾਈਆਂ ਦਾ।
ਤਾਂ ਹੀ ਕਹਿੰਦਾ ਜਦੋਂ ਪੜ੍ਹ ਕੇ ਆ ਗਈਆਂ ਕਰ ਲਿਓ ਗੱਲ ਉਹਨਾਂ ਨਾਲ।
ਕੋਈ ਨੀ, ਉਹਨਾਂ ਨਾਲ ਤਾਂ ਮੈਂ ਗੱਲ ਕਰ ਲੂੰ, ਤੁਸੀਂ ਜਾ ਆਇਓ ਉਧਰ ਵੀ ਜੇ ਤੂੜੀ ਕਰਾਉਣੀ ਆ ਤਾਂ, ਨਹੀਂ ਫਿਰ ਖੇਤ ਕੁੱਪਰ ਲਵਾ ਦਿਓ ਜਿਵੇਂ ਬਾਈ ਕਹਿੰਦਾ।
ਮੰਨ।
ਆਹੋ ਜਾਇਆ ਬਾਈ, ਫਿਰ ਤੂੰ ਜਾਇਆ ਭੱਜ ਕੇ, ਮੈਂ ਮਾੜਾ ਜਿਹਾ ਇੱਧਰ ਮਾਰ ਲਾਂ ਹੱਥ ਖੋਲਣੀ ਆਈਆਂ ਚ।
ਹਾਂ, ਚੁੱਪ ਹੀ ਬੈਠੀ ਰਹੀ, ਗੱਲ ਨਾ ਕਰੀ ਕੋਈ। ਹੁਣ ਤੇਰਾ ਜਵਾਬ ਹੀ ਹੈ ਇਸ ਤੈਨੂੰ ਨਹੀਂ ਸਮਝਾਂ ਮੈਂ।
ਯਾਰ ਮੈਂ ਕਦੋਂ ਕਿਹਾ ਵੀ ਮੇਰਾ ਜਵਾਬ ਹੈ? ਆਪਣੇ ਕੋਲੋਂ ਹੀ ਬਣਾਈ ਜਾਂਦੇ ਹੋ ਤੁਸੀਂ।
ਫਿਰ ਹੋਰ ਕੀ ਆ, ਮੈਂ ਤਾਂ ਲਵਪ੍ਰੀਤ ਰਿਸ਼ਤਾ ਭੇਜਤਾ ਸੀ ਤੇਰੇ ਘਰੇ, ਕੀ ਗੱਲ ਤੈਂ ਕਾਹਦੇ ਵਾਸਤੇ ਜਵਾਬ ਦੇਤਾ ਬਈ?
ਯਾਰ ਇਹ ਸਾਰਾ ਕੁਝ ਹੋ ਗਿਆ ਸੀ, ਪੱਕ ਠੱਕ ਹੋ ਗਈ ਸੀ। ਮੈਂ ਤੁਹਾਨੂੰ ਕਦੋਂ ਕਿਹਾ ਮੈਂ ਤੁਹਾਡੇ ਨਾਲ ਵਿਆਹ ਨਹੀਂ ਕਰਾਉਂਦੀ? ਮੈਂ ਘਰੇ ਹੀ ਕਿਹਾ, ਮੇਰਾ ਵੀ ਘਰੇ ਨਾ ਕਹਿਣ ਦਾ ਕੋਈ ਕਾਰਨ ਸੀਗਾ। ਤੁਹਾਨੂੰ ਪਤਾ ਨਾ ਯਾਰ, ਸਾਡਾ ਤਾਂ ਘਰ ਜਮਾਂ ਹੀ ਖੇਰੂ ਖੇਰੂ ਹੋ ਗਿਆ ਸੀ। ਮੈਂ ਚਾਹੁੰਦੀ ਸੀ ਪਹਿਲਾਂ ਵਾਂਗੂ ਹੋ ਜਾਏ ਸਭ ਕੁਝ ਸੈੱਟ। ਹੁਣ ਸਾਰਾ ਕੁਝ ਪਹਿਲਾਂ ਵਾਂਗੂ ਹੋ ਗਿਆ। ਕੋਈ ਗੱਲ ਨਹੀਂ, ਹੁਣ ਮੈਂ ਆਪਣੇ ਘਰੇ ਕਹਿ ਦੂੰਗੀ ਵੀ ਮੈਂ ਉਸੇ ਮੁੰਡੇ ਨਾਲ ਵਿਆਹ ਕਰਾਉਣਾ ਹੈ।
ਕੀ ਪਤਾ ਕਹੇਂਗੀ ਕਿ ਨਾ ਕਹੇਂਗੀ ਯਾਰ, ਹੁਣ ਤੂੰ ਆਪ ਦੇਖ ਲੈ, ਮੈਂ ਤਾਂ ਆਪਦੀ ਮਾਂ ਲਵੇ ਗੱਲ ਵੀ ਕਰ ਰੱਖੀ ਆ ਵੀ ਉਹ ਕੁੜੀ ਨੂੰ ਪਸੰਦ ਕਰਦਾ ਤਾਂ ਕਰਕੇ ਰਿਸ਼ਤਾ ਤੇਰੇ ਘਰੇ ਭੇਜਿਆ ਸੀਗਾ, ਵਿਚੋਲਾ ਧੱਕੇ ਨਾਲ ਮੈਂ ਪਾਇਆ, ਤੇ ਤੂੰ ਘਰੇ ਕੋਈ ਗੱਲ ਵੀ ਨਹੀਂ ਕਰੀ ਹੈਗੀ। ਤੂੰ ਕਾਹਤੋਂ ਪਰਦੇ ਰੱਖੀ ਜਾਨੀ ਆ?
ਯਾਰ ਮੈਂ ਲਵ ਮੈਰਿਜ ਦੇ ਪਰਦੇ ਤਾਂ ਰੱਖੇ ਐ ਕਿਉਂਕਿ ਲੋਕ ਇਹ ਨਾ ਕਹਿ ਦੇਣ ਕਿ ਇਹਨਾਂ ਦੇ ਸਿਰ ਤੇ ਭਰਾ ਤਾਂ ਹੈ ਨਹੀਂ, ਇਹ ਦੋਵੇਂ ਭੈਣਾਂ ਚੰਬਲ ਗਈਆਂ। ਯਾਰ ਮੇਰੀ ਮਾਂ ਵਿਚਾਰੀ ਕੀ ਕੁਛ ਹੈਂਡਲ ਕਰੂਗੀ? ਮੈਨੂੰ ਪਤਾ ਮੇਰੇ ਤਾਇਆ ਤਾਈ ਨੇ ਤੇ ਮੇਰੇ ਵੀਰਾਂ ਨੇ ਕੋਈ ਗੱਲ ਟਾਲਣੀ ਨਹੀਂ। ਬੇਸ਼ੱਕ ਮੇਰੇ ਤਾਏ ਦੇ ਮੁੰਡੇ ਨੇ ਉਹ, ਪਰ ਯਾਰ ਸਕਾ ਭਰਾ ਤਾਂ ਸਕਾ ਹੀ ਹੁੰਦਾ ਨਾ। ਜੇ ਸਕਾ ਭਰਾ ਹੁੰਦਾ ਤਾਂ ਮੈਂ ਕਹਿੰਦੀ ਵੀ ਚੰਗੀ ਲੱਗਦੀ। ਮੈਨੂੰ ਉਹਨਾਂ ਤੋਂ ਸੱਚੀ ਬਹੁਤ ਡਰ ਲੱਗਦਾ ਹੈ। ਜੇ ਉਹਨਾਂ ਨੂੰ ਪਤਾ ਲੱਗ ਗਿਆ ਨਾ ਕਿ ਆਪਣੀ ਲਵ ਮੈਰਿਜ ਹੈ, ਕੀ ਪਤਾ ਮੈਨੂੰ ਕਾਲਜ ਤੋਂ ਹਟਾ ਲੈਣ ਉਹ।
ਲਵਪ੍ਰੀਤ ਐ ਕਿਵੇਂ ਹਟਾ ਲੈਣਗੇ? ਆਪਾਂ ਕੋਈ ਗਲਤ ਕੰਮ ਥੋੜੀ ਕਰਨ ਜਾ ਰਹੇ ਹਾਂ। ਤੇਰੀ ਮਨਜ਼ੂਰੀ ਹੈ ਵਿਆਹ ਲਈ, ਮੇਰੀ ਮਨਜ਼ੂਰੀ ਆ, ਆਪਾਂ ਪਰਿਵਾਰ ਇੱਕ ਦੂਜੇ ਨਾਲ ਇਕੱਠੇ ਕਰਕੇ ਫਿਰ ਆਪਾਂ ਰਿਸ਼ਤੇ ਦੀ ਗੱਲ ਕਰ ਰਹੇ ਹਾਂ। ਆਪਾਂ ਕੋਈ ਲੋਕਾਂ ਵਾਂਗੂ ਭੱਜ ਕੇ ਥੋੜੀ ਵਿਆਹ ਕਰਾ ਰਹੇ ਹਾਂ ਵੀ ਆਪਾਂ ਨੂੰ ਦੁਨੀਆਦਾਰੀ ਲਾਹਨਤਾਂ ਪਾਊਗੀ ਜਾਂ ਆਪਣੇ ਘਰ ਦੇ ਆਪਾਂ ਨੂੰ ਮਾੜਾ ਚੰਗਾ ਬੋਲਣਗੇ। ਤੂੰ ਆਪ ਦੱਸ।
ਉਹ ਤਾਂ ਮੈਨੂੰ ਪਤਾ ਹੈ, ਮੈਂ ਕਦੋਂ ਕਿਹਾ? ਹੁਣ ਫਿਰ ਆਪਾਂ ਕੀ ਕਰ ਸਕਦੇ ਹਾਂ?
ਖਬਰਾਂ ਕੀ ਕਰ ਸਕਦੇ।
ਪਰ ਮੈਂ ਤਾਂ ਆਪਣੇ ਘਰੇ ਸਿਰਫ ਆਹੀ ਗੱਲ ਕਹੀ ਆ ਨਾ ਵੀ ਜੇ ਮੈਂ ਉਹ ਮੁੰਡੇ ਨਾਲ ਵਿਆਹ ਕਰਾਉਂਗੀ ਵੀ ਤਾਂ ਫਿਰ ਮੈਂ ਉਹਨੂੰ ਕਹਿ ਦੂੰਗੀ ਵੀ ਤੂੰ ਘਰ ਜਵਾਈ ਨਾ ਰਹੀਂ ਤੇ ਜ਼ਮੀਨ ਮੇਰੇ ਭਰਾਵਾਂ ਕੋਲ ਜਾਊਗੀ। ਬਸ ਫਿਰ ਸਿੱਧਾ ਹਿਸਾਬ ਹੈ, ਘਰ ਜਵਾਈ ਰਹਿਣ ਵਾਲਾ ਪਲਾਨ ਤੁਸੀਂ ਕੈਨਸਲ ਹੀ ਕਰ ਦਿਓ। ਤੇ ਪਤਾ ਕੀ ਹੈ ਯਾਰ, ਇਹਦੇ ਨਾਲ ਨਾ ਉਹ ਜ਼ਮੀਨ ਮੇਰੇ ਭਰਾਵਾਂ ਕੋਲੇ ਆ ਜਾਊਗੀ। ਮੈਂ ਨਹੀਂ ਚਾਹੁੰਦੀ ਕਿ ਉਹ ਵਿਚਾਰੇ ਐਂ ਹੀ ਰਹਿ ਜਾਣ। ਮੈਂ ਤਾਂ ਹਮੇਸ਼ਾ ਇਹੀ ਚਾਹੁੰਦੀ ਸੀਗੀ।
ਕਿ ਜਿਹੜੀ ਸਾਡੀ ਜ਼ਮੀਨ ਦੋਵੇਂ ਭੈਣਾਂ ਦੀ ਨਾ, ਉਹ ਸਾਡੇ ਭਰਾਵਾਂ ਕੋਲ ਹੀ ਹੋਵੇ, ਉਹਨਾਂ ਦਾ ਰਿਸ਼ਤਾ ਵਧੀਆ ਹੋ ਜਾਊਗਾ ਯਾਰ, ਕੁੜੀਆਂ ਚੰਗੀਆਂ ਮਿਲ ਜਾਣਗੀਆਂ ਜ਼ਮੀਨ ਦੇ ਨਾਂ ਤੇ।
ਲਵਪ੍ਰੀਤ, ਮੈਨੂੰ ਚਾਹੇ ਤੂੰ ਘਰ ਜਮਾਈ ਰੱਖ ਚਾਹੇ ਨਾ ਰੱਖ, ਜ਼ਮੀਨ ਬਾਰੇ ਤਾਂ ਮੈਂ ਤੈਨੂੰ ਕਦੇ ਪਹਿਲਾਂ ਵੀ ਨਹੀਂ ਕਿਹਾ ਸੀਗਾ। ਤੁਹਾਡੀ ਜ਼ਮੀਨ ਆ, ਤੁਹਾਡੀ ਓ ਰਹਿਣੀ ਆ। ਮੇਰੇ ਕੋਲ ਜਿੰਨਾ ਜੋਗਰਾ ਹੈਗਾ, ਮੇਰੇ ਕੋਲ ਸਭ ਕੁਝ ਹੈਗਾ। ਮੈਂ ਤੁਹਾਡੀ ਜ਼ਮੀਨ ਤੋਂ ਭਲਾ ਕੀ ਕਰਾਉਣਾ? ਮੈਂ ਤੁਹਾਡੀ ਜ਼ਮੀਨ ਨੂੰ ਥੋੜੀ, ਤੈਨੂੰ ਪਿਆਰ ਕਰਦਾ, ਤੈਨੂੰ ਪਾਉਣਾ ਚਾਹਣਾ ਯਾਰ ਮੈਂ।
ਮੈਂ ਤੁਹਾਡੀ ਗੱਲ ਸਮਝਦੀ ਆ, ਪਰ ਤੁਸੀਂ ਆਪਣੀ ਮੰਮੀ ਨੂੰ ਤਾਂ ਇਹੀ ਕਿਹਾ ਹੋਊਗਾ ਨਾ ਕਿ ਮੈਂ ਜਿਹੜੀ ਕੁੜੀ ਨੂੰ ਪਸੰਦ ਕਰਦਾ ਉਹਨੂੰ ਇੰਨੀ ਜ਼ਮੀਨ ਆਉਂਦੀ ਹੈ ਤੇ ਵਿਆਹ ਤੋਂ ਬਾਅਦ ਉਹ ਜ਼ਮੀਨ ਮੇਰੀ। ਯਾਰ ਇਸ ਲਾਲਚ ਦੇ ਵਿੱਚ ਆ ਕੇ ਤੁਹਾਡੀ ਮੰਮੀ ਨੇ ਫੇਰ ਹੀ ਰਿਸ਼ਤੇ ਵਾਸਤੇ ਹਾਂ ਕੀਤੀ ਹੋਣੀ।
ਫਿਰ
ਹੁਣ ਜਦੋਂ ਤੁਸੀਂ ਆਪਣੀ ਮੰਮੀ ਨੂੰ ਇਹ ਕਹੋਗੇ ਨਾ ਕਿ ਨਹੀਂ ਜੀ, ਕੁੜੀ ਤਾਂ ਸਾਰੀ ਜ਼ਮੀਨ ਆਪਣੇ ਭਰਾਵਾਂ ਨੂੰ ਦੇ ਰਹੀ ਹੈ ਤੇ ਮੈਂ ਘਰ ਜਵਾਈ ਨਹੀਂ ਰਹਿ ਰਿਹਾ, ਮੇਰੇ ਨਾਲ ਸ਼ਰਤ ਲਾ ਲਓ, ਜੇ ਤੁਹਾਡੀ ਮੰਮੀ ਨੇ ਜਵਾਬ ਨਾ ਦਿੱਤਾ ਤਾਂ ਕਹਿ ਦਿਓ।
ਯਾਰ ਮੈਂ ਤੇਰੀ ਗੱਲ ਨਾਲ ਐਗਰੀ ਆ, ਮੈਂ ਸਮਝਦਾ, ਪਰ ਮੈਂ ਕਰਦਾ ਵੀ ਕੀ? ਤੈਨੂੰ ਕੀ ਲੱਗਣਾ ਸੀਗਾ ਵੀ ਮੇਰੀ ਮਾਂ ਆਸਾਨੀ ਨਾਲ ਮੰਨ ਜਾਂਦੀ? ਜੇ ਮੇਰੀ ਮਾਂ ਨੂੰ ਮੈਂ ਕੋਈ ਲਾਲਚ ਦਿੱਤਾ ਤਾਂ ਮੇਰੀ ਮਾਂ ਨੇ ਰਿਸ਼ਤੇ ਨੂੰ ਹਾਂ ਕਰੀ ਆ, ਨਹੀਂ ਮੇਰੀ ਮਾਂ ਤਾਂ ਉਹੀ ਗੱਲ ਆ ਵੀ ਤਰ੍ਹਾਂ ਤਰ੍ਹਾਂ ਦੇ ਰਿਸ਼ਤੇ ਆਉਂਦੇ ਸੀ ਮੈਨੂੰ, ਬਥੇਰੇ ਮੋੜ ਇਹਨਾਂ ਨੇ। ਤੇਰੇ ਰਿਸ਼ਤੇ ਵਾਸਤੇ ਮੈਂ ਮਸਾਂ ਬਣਾਇਆ, ਉਹ ਵੀ ਜ਼ਮੀਨ ਦਾ ਲਾਲਚ ਦੇ ਕੇ। ਪਰ ਹੌਲੀ ਹੌਲੀ ਆਪਾਂ ਟਾਈਮ ਦੇ ਹਿਸਾਬ ਨਾਲ ਮਾਂ ਨੂੰ ਸਾਰਾ ਕੁਝ ਸੱਚ ਦੱਸ ਦਾਂਗੇ।
ਫਿਰ ਤੁਹਾਡੀ ਮੰਮੀ ਨੂੰ ਲਾਲਚ ਤਾਂ ਹੈਗਾ ਹੀ ਹੈ ਨਾ, ਤਾਂ ਹੀ ਪਹਿਲਾਂ ਵਾਲੇ ਰਿਸ਼ਤੇ ਮੋੜੇ, ਪਹਿਲਾਂ ਵਾਲੀ ਇਹਨੂੰ ਜ਼ਮੀਨ ਨਹੀਂ ਆਉਂਦੀ ਹੋਣੀ, ਸਾਨੂੰ ਜਿਹੜੀ ਆਉਂਦੀ ਆ ਮਾੜੀ ਮੋਟੀ, ਚੱਲ ਉਸੇ ਦਾ ਲਾਲਚ ਹੋ ਗਿਆ, ਹੋਰ ਕੀ।
ਦੇਖ ਲਵਪ੍ਰੀਤ, ਮੈਨੂੰ ਹੋਰ ਕਿਸੇ ਚੀਜ਼ ਦੀ ਕੋਈ ਚੀਜ਼ ਦਾ ਫਰਕ ਨਹੀਂ ਪੈਂਦਾ। ਮੈਂ ਸਿਰਫ ਤੈਨੂੰ ਇੰਨਾ ਚਾਹਣਾ ਯਾਰ ਵੀ ਤੇਰੇ ਨਾਲ ਮੇਰਾ ਵਿਆਹ ਹੋ ਜੇ ਬਸ, ਆਪਾਂ ਦੋਨਾਂ ਨੇ ਜ਼ਿੰਦਗੀ ਇਕੱਠੇ ਨੇ ਕੱਟਣੀ ਆ। ਮੈਨੂੰ ਨਾ ਜ਼ਮੀਨ ਚਾਹੀਦੀ ਆ, ਨਾ ਮੈਨੂੰ ਪੈਸਾ ਧੇਲਾ, ਕਿਸੇ ਚੀਜ਼ ਦਾ ਲਾਲਚ ਨਹੀਂ ਹੈਗਾ, ਠੀਕ ਹੈ ਨਾ? ਉਹਦੇ ਲਈ ਮਾਂ ਨੂੰ ਮੈਂ ਝੂਠ ਬੋਲਿਆ, ਉਹ ਗੱਲ ਇੱਕ ਵੱਖਰੀ ਆ, ਪਰ ਮੇਰੇ ਮਨ ਦੇ ਵਿੱਚ ਹੋਰ ਕੋਈ ਵੀ ਗੱਲ ਨਹੀਂ ਹੈਗੀ।
ਪਤਾ ਮੈਨੂੰ, ਇੰਨਾ ਕੁ ਯਕੀਨ ਤਾਂ ਹੈਗਾ ਮੈਨੂੰ ਤੁਹਾਡੇ ਤੇ, ਪਰ ਇੱਥੇ ਪ੍ਰੋਬਲਮ ਪਤਾ ਕੀ ਆ? ਚਲ ਜੇ ਮੈਂ ਜਾ ਕੇ ਆਪਣੇ ਘਰ ਦੇ ਨੂੰ ਸੱਚ ਦੱਸ ਵੀ ਦਿੰਨੀ ਆ ਨਾ ਕਿ ਸਾਡੀ ਤਾਂ ਜੀ ਲਵ ਮੈਰਿਜ ਹੈ, ਉਹ ਮੰਨ ਵੀ ਜਾਣਗੇ, ਕਰ ਦੇਣਗੇ ਮੇਰਾ ਵਿਆਹ, ਕਿਉਂਕਿ ਅਸੀਂ ਆਪਣੇ ਘਰ ਦੇ ਨੂੰ ਹੁਣ ਤੱਕ ਕਦੇ ਕੋਈ ਲਾਂਭਾ ਨਹੀਂ ਦਵਾਇਆ, ਫਿਰ ਉਹ ਸਾਡੇ ਤੋਂ ਬਾਹਰ ਨਹੀਂ ਹੋ ਸਕਦੇ। ਪ੍ਰੋਬਲਮ ਸਿਰਫ ਇਹ ਆ ਕਿ ਤੁਹਾਡੀ ਮੰਮੀ ਹੁਣ ਮੌਕੇ ਤੇ ਆ ਕੇ ਮੁੱਕਰੂਗੀ। ਜੇ ਨਾ ਮੁੱਕਰੀ ਨਾ, ਤੁਸੀਂ ਮੇਰਾ ਨਾਂ ਬਦਲ ਦਿਓ। ਹੁਣ ਤੁਹਾਡੇ ਹੱਥ 'ਚ ਹੈ, ਤੁਸੀਂ ਆਪਣੀ ਮੰਮੀ ਨੂੰ ਕਿਵੇਂ ਮਨਾਉਣਾ, ਕਿਵੇਂ ਨਹੀਂ ਮਨਾਉਣਾ।
ਦੇਖ ਲਵਪ੍ਰੀਤ, ਮੈਂ ਨਾ ਮੇਰੀ ਮਾਂ ਨਾਲ ਗੱਲ ਕਰੂੰਗਾ, ਦੱਸਣਾ ਤਾਂ ਨਹੀਂ ਪਊਗੀ, ਅੱਜ ਨਹੀਂ ਤਾਂ ਕੱਲ ਨੂੰ ਪਤਾ ਤੈਨੂੰ ਲੱਗੀ ਜਾਣਾ। ਮੈਂ
ਉਹ ਤਾਂ ਬਿਲਕੁਲ ਦੱਸਣਾ ਪੈਣਾ ਹੀ ਆ, ਇਹ ਨਾ ਨਾ ਹੋਵੇ ਕਿ ਵਿਆਹ ਤੋਂ ਬਾਅਦ ਪਤਾ ਲੱਗੇ, ਫਿਰ ਐਵੇਂ ਹੀ ਆਪਣੀ ਡਿਵੋਰਸ ਤੱਕ ਗੱਲ ਜਾਊ, ਕੀ ਫਾਇਦਾ ਉਹਨਾਂ ਗੱਲਾਂ ਦਾ।
ਸਹੀ ਗੱਲ ਆ, ਦੱਸਣਾ ਤਾਂ ਵਿਆਹ ਤੋਂ ਪਹਿਲਾਂ ਹੀ ਪੈਣਾ। ਕੋਈ ਗੱਲ ਨਹੀਂ, ਮੈਂ ਘਰੇ ਜਾ ਕੇ ਨਾ ਮਾਂ ਨਾਲ ਹੁਣੇ ਗੱਲ ਕਰਦਾ, ਠੀਕ ਹੈ? ਫਿਰ ਦੇਖਦੇ ਆ ਮਾਂ ਕੀ ਕਹਿੰਦੀ ਆ। ਪਰ ਮਾਂ ਜੋ ਮਰਜ਼ੀ ਕਹੇ ਯਾਰ, ਮੈਂ ਵਿਆਹ ਤੇਰੇ ਨਾਲ ਕਰਾਉਣਾ, ਠੀਕ ਆ? ਚਾਹੇ ਮੈਨੂੰ ਮੇਰੀ ਮਾਂ ਤੋਂ ਉੱਪਰ ਦੇ ਹੋ ਕੇ ਕਰਵਾਉਣਾ ਪੈ ਜੀ ਵਿਆਹ ਤੇਰੇ ਨਾਲ, ਹੋਰ ਕੋਈ ਹੱਲ ਨਹੀਂ ਹੈਗਾ।
ਬਸ ਫਿਰ ਇਹਦਾ ਤਾਂ ਇੱਕੋ ਹੀ ਹੱਲ ਹੈ, ਵਿਆਹ ਤੁਸੀਂ ਉੱਪਰ ਦੀ ਹੋ ਕੇ ਕਰਾ ਲਿਓ, ਨਾਲੇ ਮੇਰਾ ਘਰ ਜਵਾਈ ਰੱਖਣ ਵਾਲਾ ਸੁਪਨਾ ਪੂਰਾ ਹੋ ਜਾਊਗਾ। ਪਰ ਜ਼ਮੀਨ ਨਹੀਂ ਮਿਲਦੀ, ਉਹ ਮੈਂ ਆਪਣੇ ਭਰਾਵਾਂ ਨੂੰ ਹੀ ਦੇਣੀ ਆ।
ਯਾਰ ਤੂੰ ਜ਼ਮੀਨ ਕਿੱਥੋਂ ਲਿਆਉਣੀ ਆ ਵਿਚਾਲੇ? ਮੈਂ ਤੈਨੂੰ ਕਿਹਾ ਜ਼ਮੀਨ ਚਾਹੀਦੀ ਹੈ? ਮੈਨੂੰ ਸਿਰਫ ਲਵਪ੍ਰੀਤ ਚਾਹੀਦੀ ਹੈ, ਜ਼ਮੀਨ ਨਹੀਂ। ਠੀਕ ਹੈ?
ਸੱਚੀ? ਫਿਰ ਤਾਂ ਮੈਨੂੰ ਤੁਹਾਡੇ ਤੇ ਇੰਨਾ ਵੀ ਟਰਸਟ ਹੈਗਾ, ਤੁਸੀਂ ਆਪਣੀ ਮੰਮੀ ਨੂੰ ਮਨਾ ਲਓਗੇ, ਪਰ ਤੁਸੀਂ ਕੋਸ਼ਿਸ਼ ਹੀ ਨਹੀਂ ਕਰਦੇ।
ਓਏ ਮਨਾਉਂਗਾ, ਹੁਣ ਜੋ ਖਹਿੜਾ ਛੱਡੋਗੇ ਤੁਸੀਂ ਮੇਰਾ, ਫੇਰ ਹੀ ਮੈਂ ਘਰ ਜਾਊਂਗਾ। ਘਰ ਜਾ ਕੇ ਫਿਰ ਮਾਂ ਦੇ ਮਿੰਨਤਾਂ ਤਰਲੇ ਕਰਕੇ ਉਹਨੂੰ ਫੇਰ ਮਨਾਉਂਗਾ।
ਮੈਂ ਤਾਂ ਕਿਹਾ ਨਹੀਂ ਤੁਸੀਂ ਮੇਰੇ ਕੋਲ ਬੈਠੋ, ਜਾਓ ਜਾਓ, ਐਡਾ ਤਾਂ ਰੋਡ ਚੱਲਦਾ ਹੈ, 100 ਬੱਸਾਂ ਚੱਲਦੀਆਂ, ਜਾਓ ਆਪਣੇ ਘਰੇ।
ਅੱਛਾ, ਹੁਣ ਤੁਸੀਂ ਇਹ ਚਾਹੁੰਦੇ ਹੋ ਵੀ ਮੈਂ ਹੋਰ ਵਾਸਤੇ ਜਾਵਾਂ ਤੇ ਤੁਸੀਂ ਹੋਰ ਵਾਸਤੇ ਜਾਵੋ, ਹੈ?
ਮਜ਼ਾਕ ਕਰਦੀ ਆ। ਉਹ ਆ ਗਈ ਬੱਸ। ਆ ਤਾਂ ਪ੍ਰੀਤ ਵੀ ਟਿੱਕੀ ਜਾਂਦੀ ਆ, ਛੇਤੀ ਆ ਜਾਓ।
ਮਖਾ ਪਤਾ ਨਹੀਂ ਕੀ ਹੋ ਗਿਆ। ਚੱਲ।
ਹਾਂ ਪੁੱਤ ਲਵਪ੍ਰੀਤ, ਗੱਲ ਦੱਸ ਬੇਟੇ, ਕਾਹਤੋਂ ਇਕੱਠੇ ਕਰਿਆ ਸਾਰੇ?
ਹਾਂ ਪੁੱਤ, ਕੀ ਗੱਲ ਆ ਦੱਸ।
ਪ੍ਰੀਤ ਦੱਸੂਗੀ ਗੱਲ ਤਾਂ।
ਲੈ, ਮੈਂ ਕਿਵੇਂ ਦੱਸੂਗੀ? ਮੇਰੇ ਭਵਾ ਦੇ ਖੌਂਸੜੇ, ਆਪੇ ਦੱਸ ਭਈ, ਆਪਦਾ ਆਪ ਹੀ ਨਿਬੜੋ।
ਲੈ ਖੌਸੜੇ ਵਾਲੀ ਕਿਹੜੀ ਗੱਲ ਆ ਪੁੱਤ, ਦੱਸ ਇਹੋ ਜਿਹੀ ਕੀ ਗੱਲ ਆ? ਜੇ ਨਹੀਂ ਦੱਸ ਸਕਦੀ ਤੂੰ ਦੱਸ ਦੇ।
ਇਹੋ ਜਿਹੀ ਕੀ ਗੱਲ ਆ ਪੁੱਤ, ਤੂੰ ਦੱਸ ਦੇ ਫਿਰ।
ਚੱਲ ਮੈਂ ਹੀ ਦੱਸ ਦਿੰਨੀ ਆ।
ਮੇਰੀ ਗੱਲ ਸੁਣ ਲੈ, ਹਜੇ ਵੀ ਟਾਈਮ ਹੈਗਾ ਤੇਰੇ ਕੋਲ, ਰਹਿਣ ਦੇ।
ਗੱਲ ਵੀ ਦੱਸੋਗੇ ਪੁੱਤ ਕੁਛ? ਕਹੀਂ ਕੁਸਰ ਮੁਸਰ ਕਰੀ ਜਾਉਂਗੀਆਂ, ਕੀ ਗੱਲ ਹੈ?
ਚੱਲ ਖੜ ਜਾ, ਦੱਸ ਲਈ ਪਹਿਲਾਂ, ਮੈਨੂੰ ਵਗ ਜਾਣ ਦੇ।
ਇਹ ਚ ਜਾਣ ਵਾਲੀ ਕਿਹੜੀ ਗੱਲ ਐ? ਤੂੰ ਚੁੱਪ ਕਰਕੇ ਬਹਿ ਜਾ।
ਆਪ ਤਾਂ ਖਾਏਂਗੇ, ਮੇਰੇ ਵੀ ਪਵਾਏਂਗੀ ਜੁੱਤੀਆਂ।
ਨਹੀਂ ਪੁੱਤ।
ਤੁਹਾਨੂੰ ਕੋਈ ਕੁਛ ਨਹੀਂ ਕਹਿੰਦਾ ਪੁੱਤ, ਦੱਸ ਗੱਲ ਦੱਸ ਪੁੱਤ।
ਤਾਇਆ ਜੀ, ਗੱਲ ਸੁਣਨ ਤੋਂ ਬਾਅਦ ਨਾ ਚਾਹੇ ਤੁਸੀਂ ਮੇਰੇ ਛਿੱਤਰ ਹੀ ਮਾਰ ਲਿਓ, ਮੈਂ ਛਿੱਤਰ ਵੀ ਖਾਣ ਨੂੰ ਤਿਆਰ ਆ। ਉਹ ਜਿਹੜੇ ਮੁੰਡੇ ਨਾਲ ਮੇਰੇ ਰਿਸ਼ਤੇ ਦੀ ਗੱਲ ਚੱਲਦੀ ਹੈ ਨਾ, ਜਿਹੜਾ ਦੇਖ ਕਹਿੰਦੇ ਉਹ ਵਿਚੋਲਾ ਕਹਿੰਦਾ ਵੀ ਘਰ ਜਵਾਈ ਰਹਿ ਜਾਊਗਾ,
ਹਾਂ ਹਾਂ,
ਉਹ ਨਾ ਅਸੀਂ ਐ ਲੁਕੋਇਆ ਸੀ ਤੁਹਾਡੇ ਤੋਂ, ਉਹ ਵਿਚੋਲਾ ਨਾ ਅਸੀਂ ਆਪ ਪਾਇਆ ਸੀ, ਮਤਲਬ ਕਿ ਸਾਡੀ ਲਵ ਮੈਰਿਜ ਹੋਊਗੀ।
ਹਾਂ, Love marriage?
ਹਾਏ ਮੈਂ ਮਰ ਜਾ।
ਦਿਮਾਗ ਖਰਾਬ ਆ ਤੇਰਾ? ਨਾ ਪੜ੍ਹਨ ਜਾਣੇ ਕਿ ਕਾਲਜ ਕੀ ਕਰਨ ਜਾਣੇ ਤੂੰ? ਸਾਡੀ ਬੇਇੱਜ਼ਤੀ ਕਰਾਂਗੀ।
ਉਹ ਚੁੱਪ ਕਰ ਕਾਲੇ, ਪੂਰੀ ਗੱਲ ਤਾਂ ਸੁਣ ਲੈ। ਹਾਂ ਦੱਸ ਪੁੱਤ।
ਵੀਰੇ, ਜੇ ਮੈਂ ਚਾਹੁੰਦੀ ਮੈਂ ਕੋਈ ਗਲਤ ਕਦਮ ਵੀ ਚੱਕ ਸਕਦੀ ਸੀ ਨਾ, ਪਰ ਮੈਂ ਹੁਣ ਤੱਕ ਤੁਹਾਨੂੰ ਕਦੇ ਸਾਰੇ ਟੱਬਰ ਨੂੰ ਲਾਂਭਾ ਨਹੀਂ ਦਵਾਇਆ। ਮਨ ਲਾ ਕੇ ਆਪਦੀ ਪੜ੍ਹਾਈ ਕੀਤੀ ਹੈ, ਹੁਣ ਵੀ ਕਰ ਰਹੀ ਹਾਂ, ਪਰ ਆਪਣੀ ਮਰਜ਼ੀ ਨਾਲ ਵਿਆਹ ਕਰਾਉਣ 'ਚ ਕੀ ਹਰਜ ਹੈ?
ਇਹ ਵੀ ਗੱਲ ਕੁੜੀ ਦੀ ਠੀਕ ਹੈਗੀ, ਜੇ ਇਹਨੇ ਕੁਛ ਕਰਨਾ ਹੁੰਦਾ ਤਾਂ ਬਾਹਰ ਦੀ ਬਾਹਰ ਵਿਆਹ ਕਰਾ ਲੈਂਦੀ, ਆਪਾਂ ਨੂੰ ਕਾਹਤੋਂ ਦੱਸਦੀ? ਐ ਤਾਂ ਮੇਰੀ ਧੀ ਸਿਆਣੀ ਹੈਗੀ, ਇੱਜ਼ਤ ਵਾਲਿਆਂ ਦੀ ਆ।
ਪੁੱਤ ਤੂੰ ਖੁੱਲ ਕੇ ਦੱਸ, ਕਹਿਣਾ ਕੀ ਚਾਹੁੰਦੀ ਹੈ?
ਤਾਇਆ ਜੀ, ਗੱਲ ਪਤਾ ਕੀ ਹੈ, ਅਸਲ 'ਚ ਨਾ ਮੁੰਡੇ ਦੀ ਮਾਂ ਮੰਨਦੀ ਨਹੀਂ ਸੀ ਪਹਿਲਾਂ ਰਿਸ਼ਤੇ ਵਾਸਤੇ, ਤੇ ਉਹਦੀ ਮਾਂ ਨਾ ਬਸ ਇਹੀ ਚਾਹੁੰਦੀ ਸੀ ਸ਼ੁਰੂ ਤੋਂ ਕਿ ਜਿਹੜੀ ਕੁੜੀ ਨਾਲ ਵੀ ਮੇਰੇ ਮੁੰਡੇ ਦਾ ਵਿਆਹ ਹੋਵੇ ਉਹਨੂੰ ਥੋੜੀ ਬਹੁਤੀ ਜ਼ਮੀਨ ਆਉਂਦੀ ਹੋਵੇ। ਇਸ ਕਰਕੇ ਨਾ ਮੈਨੂੰ ਐ ਸੀ ਵੀ ਮੇਰਾ ਰਿਸ਼ਤਾ ਉਸੇ ਮੁੰਡੇ ਨਾਲ ਹੋ ਜੂ। ਫਿਰ ਉਹ ਮੁੰਡੇ ਨੇ ਨਾ ਡੈਡੀ ਆਪਣੀ ਮਾਂ ਨੂੰ ਲਾਲਚ ਦੇਤਾ ਵੀ ਕੁੜੀ ਨੂੰ 1.5 ਕਿੱਲਾ ਜ਼ਮੀਨ ਆਉਂਦਾ ਹੈ। ਇਸ ਲਾਲਚ ਦੇ ਵਿੱਚ ਆ ਕੇ ਉਹ ਰਿਸ਼ਤੇ ਵਾਸਤੇ ਮੰਨ ਜ਼ਰੂਰ ਗਈ ਸੀ, ਪਰ ਹੁਣ ਤਾਂ ਤੁਹਾਨੂੰ ਸਾਰਿਆਂ ਨੂੰ ਇਕੱਠਾ ਕਰਨ ਵਾਸਤੇ ਮੈਨੂੰ ਐਂ ਕਹਿਤਾ ਵੀ ਮੈਂ ਨਾ ਜ਼ਮੀਨ ਨਹੀਂ ਦੇ ਸਕਦੀ, ਜ਼ਮੀਨ ਮੇਰੇ ਭਰਾਵਾਂ ਕੋਲ ਹੀ ਰਹੂਗੀ। ਹੁਣ ਮੈਨੂੰ ਇਸ ਗੱਲ ਦਾ ਡਰ ਹੈ ਮਾਂ ਵੀ ਜੇ ਮੁੰਡੇ ਨੇ ਆਪਣੀ ਮਾਂ ਨੂੰ ਇਹ ਗੱਲ ਕਹਿਤੀ ਨਾ ਕਿ ਕੁੜੀ ਤਾਂ ਜ਼ਮੀਨ ਦਿੰਦੀ ਨਹੀਂ, ਹੁਣ ਉਹਦੀ ਮਾਂ ਮੁੱਕਰ ਜੂਗੀ।
ਹਾਂ ਪੁੱਤ।
ਪਰ ਮੈਂ ਇਹੀ ਚਾਹੁੰਦੀ ਵੀ ਮੇਰਾ ਵਿਆਹ ਉਸ ਮੁੰਡੇ ਨਾਲ ਹੀ ਹੋਵੇ, ਤੇ ਮੁੰਡਾ ਵੀ ਤਾਇਆ ਜੀ ਮੇਰੇ ਨਾਲ ਹੀ ਵਿਆਹ ਕਰਾ ਕੇ ਰਾਜੀ ਹੈ।
ਫਿਰ ਕਿੱਡੀ ਕੁ ਗੱਲ ਹੈ ਪੁੱਤ, ਆਪਾਂ ਜ਼ਮੀਨ ਦੇ ਦਾਂਗੇ ਉਹਨੂੰ, ਘਰ ਜਮਾਈ ਰੱਖ ਲਾਂਗੇ।
ਲੈ ਤਾਇਆ ਤਾਂ ਮੰਨ ਵੀ ਗਿਆ। ਮੈਨੂੰ ਤਾਂ ਐਂ ਸੀ ਕੌਣ ਛੜੀ ਪੈਣੀ।
ਮੈਨੂੰ ਐਂ ਦੱਸੋ, ਐਡੇ ਲਾਲਚੀ ਡੱਬਾਂ 'ਚ ਦੇ ਕੇ ਕੁੜੀ ਆਪਾਂ ਡੋਬਣੀ ਐ, ਜਦੋਂ ਹੁਣੀ ਉਹ ਜ਼ਮੀਨ ਦਾ ਲਾਲਚ ਕਰਦੇ ਨੇ ਤੇ ਕੱਲ ਨੂੰ ਕੀ ਕਰਨਗੇ?
ਨਹੀਂ ਨਹੀਂ ਤਾਈ ਜੀ, ਮੁੰਡਾ ਇਹੋ ਜਿਹਾ ਨਹੀਂ ਹੈਗਾ ਜਮਾ ਵੀ, ਉਹਦੀ ਮਾਂ ਹੈ। ਪਰ ਇੱਕ ਗੱਲ ਤਾਂ ਹੈਗੀ ਆ ਮਾਂ, ਜ਼ਮੀਨ ਮੈਂ ਆਪ ਹੀ ਨਹੀਂ ਦੇਣਾ ਚਾਹੁੰਦੀ ਉਹਨੂੰ।
ਨਹੀਂ ਪੁੱਤ, ਜ਼ਮੀਨ ਤਾਂ ਤੇਰੇ ਭਰਾਵਾਂ ਨੂੰ ਦੇਵਾਂਗੇ, ਤੂੰ ਵਰਤਦੀ ਰਹੇਂਗੀ ਸਾਰੀ ਉਮਰ। ਨਹੀਂ ਤਾਂ ਪੁੱਤ ਕਿਹਦੇ ਨਾਲ ਵਰਤੇਂਗੀ? ਜੇ ਅਸੀਂ ਅੱਖਾਂ ਮੀਚ ਗਏ ਫਿਰ ਤੇਰਾ ਕੌਣ ਹੈ? ਇਹੀ ਤਾਂ ਤੇਰੇ ਭਰਾ ਨੇ ਜਿਨ੍ਹਾਂ ਨਾਲ ਤੂੰ ਵਰਤਣਾ।
ਗੱਲ ਤੇਰੀ ਮਾਂ ਸਹੀ ਕਹਿੰਦੀ ਆ ਲਵਪ੍ਰੀਤ, ਆਪਾਂ ਜ਼ਮੀਨ ਨਹੀਂ ਦੇ ਸਕਦੇ ਪੁੱਤ। ਦੇਖ ਜੇ ਫਿਰ ਦੂਜੀ ਕੁੜੀ ਵਾਸਤੇ ਵੀ ਆਪਾਂ ਨੂੰ ਜ਼ਮੀਨ ਵਾਲੀ ਲੱਭਣਾ ਪਊਗਾ ਜਿਹੜਾ ਇੱਥੇ ਘਰੇ ਰਹੂਗਾ, ਫਿਰ ਦਰਿਆਵਤ ਹੋ ਜਾਊਗੀ, ਕੀ ਆਖੂਗਾ ਅਗਲਾ?
ਡੈਡੀ ਉਹ ਤਾਂ ਗੱਲ ਠੀਕ ਹੈ, ਆਹ ਗੱਲ ਤਾਂ ਮੈਂ ਉਹਦੇ ਨਾਲ ਕਰ ਲਈ ਸੀ ਅੱਜ ਕਾਲਜ 'ਚ ਕਿ ਉਹ ਕਹਿੰਦਾ ਚੱਲ ਮੈਂ ਘਰ ਜਵਾਈ ਨਹੀਂ ਰਹਿੰਦਾ। ਉਹਨੇ ਤਾਂ ਐ ਵੀ ਕਹਤਾ ਮੈਨੂੰ ਜ਼ਮੀਨ ਦੀ ਵੀ ਲੋੜ ਨਹੀਂ, ਪਰ ਉਹਦੀ ਮਾਂ ਨੂੰ ਤਾਂ ਜ਼ਮੀਨ ਦੀ ਲੋੜ ਹੈਗੀ ਆ ਨਾ। ਹੁਣ ਮੈਂ ਮੌਕੇ ਤੇ ਆ ਕੇ ਐ ਥੋੜੀ ਕਹਿ ਸਕਦੀ ਹਾਂ ਵੀ ਮੈਨੂੰ ਇਹ ਰਿਸ਼ਤਾ ਮਨਜ਼ੂਰ ਨਹੀਂ।
ਬਾਕੀ ਭਾਈ ਤੇਰਾ ਤਾਇਆ ਬੈਠਾ ਹੈ, ਇਹਨੂੰ ਪੁੱਛ ਲੈ, ਜਿਵੇਂ ਕਹਿੰਦੇ ਉਵੇਂ ਕਰ ਲਾਂਗੇ।
ਦੇਖ ਪੁੱਤ, ਸਾਡੀ ਤਾਂ ਤੇਰੀ ਖੁਸ਼ੀ 'ਚ ਖੁਸ਼ੀ ਹੈ, ਕੋਈ ਚੱਕਰ ਨਹੀਂਗਾ। ਜੇ ਹੁਣ ਨਾ ਇਕੱਠੇ ਹੁੰਦੇ, ਨਾ ਤੂੰ ਸਾਨੂੰ ਇਕੱਠੇ ਕਰਦੀ, ਫੇਰ ਵੀ ਤਾਂ ਜ਼ਮੀਨ ਤੁਹਾਡੇ ਨਾਲ ਹੀ ਜਾਣੀ ਸੀਗੀ।
ਉਹ ਤਾਂ ਬਾਈ ਇੱਕ ਗੁੱਸੇ ਵਾਲੀ ਗੱਲ ਸੀਗੀ, ਹੁਣ ਜ਼ਮੀਨ ਥੋੜੋ ਦੇ ਰਹੇ ਸੀ ਆਪਾਂ, ਉਹ ਤੇ ਇੱਕ ਗੁੱਸਾ ਆ ਗਿਆ ਆਪਾਂ ਕਹਿਤਾ। ਹੁਣ ਐ ਭਲਾ ਆਪਦੇ ਪੁੱਤਰਾਂ ਦੀ ਜ਼ਮੀਨ ਦੂਜਿਆਂ ਨੂੰ ਕਿਵੇਂ ਦੇ ਦਿਆਂਗੇ ਆਪਾਂ?
ਨਾਲੇ ਪੁੱਤ ਜਮਾਈ ਤਾਂ ਜਮਾਈ ਹੁੰਦਾ ਗਾ, ਕਹਿੰਦੇ ਹੁੰਦੇ ਨੇ ਜਮਾਈ ਕਾਲੇ ਨਾਗ ਹੁੰਦੇ ਆ, ਇਹ ਕਦੇ ਵੀ ਨਹੀਂ ਮਿੱਤ ਬਣਦੇ, ਪੁੱਤ ਤਾਂ ਪੁੱਤ ਹੀ ਹੁੰਦੇ ਨੇ।
ਜਦ ਲਵਪ੍ਰੀਤ ਉਹਦੇ ਪਿੱਛੇ ਐਡਾ ਕਦਮ ਚੱਕ ਰਹੀ ਹੈ, ਉਹ ਮੁੰਡੇ ਦਾ ਵੀ ਤਾਂ ਫਰਜ਼ ਬਣਦਾ ਨਾ, ਵਿਆਹ ਤੋਂ ਬਾਅਦ ਆਪਦੀ ਮਾਂ ਨੂੰ ਮਨਾ ਲੂਗਾ।
ਹਾਂਜੀ ਬਾਈ ਜੀ, ਬਾਕੀ ਤੁਸੀਂ ਦੇਖ ਲਓ।
ਤਾਇਆ ਜੀ ਵਿਆਹ ਤੋਂ ਬਾਅਦ ਸਾਰੀ ਸੈਟਿੰਗ ਹੋ ਜੂਗੀ, ਮੈਨੂੰ ਇਹ ਤਾਂ ਪੱਕਾ ਪਤਾ ਹੈ। ਪਰ ਅਸਲ 'ਚ ਨਾ ਮੇਰਾ ਆਪਦਾ ਵੀ ਦਿਲ ਨਹੀਂ ਮੰਨ ਰਿਹਾ ਜ਼ਮੀਨ ਉਹਨੂੰ ਦੇਣ ਵਾਸਤੇ। ਮੇਰੇ ਭਰਾ ਕੀ ਕਹਿਣਗੇ ਹੁਣ ਵੀ ਸਾਡੇ ਨਾਲ ਵਾਧੇ ਨੂੰ ਹੁਣ ਉਹ ਪਿਆਰਾ ਹੋ ਗਿਆ। ਹੁਣ ਕੋਈ ਹੋਰ ਤਰਕੀਬ ਲੱਭਣੀ ਪਊਗੀ, ਵਿਆਹ ਤਾਂ ਮੈਨੂੰ ਉਹਦੇ ਨਾਲ ਹੀ ਕਰਾਉਣਾ ਪਊਗਾ ਹੁਣ ਜਦੋਂ ਵਿਆਹ ਦਾ ਲਾਰਾ ਲਾ ਰੱਖਿਆ ਹੈ।
ਕੋਈ ਨਾ, ਮੁੰਡੇ ਦੀ ਮਾਂ ਨੂੰ ਮਨਾ ਲਓ, ਕੀ ਪਤਾ ਮੰਨ ਹੀ ਜਾਵੇ, ਥੋੜੀ ਘਣੀ ਦੇ ਦਾਂਗੇ ਫਿਰ, ਹੋਰ ਤਾਂ ਕੁਛ ਨਾ ਕੁਛ ਦਾਜ ਵੱਧ ਦੇ ਦਾਂਗੇ ਜਾਂ।
ਤਾਇਆ ਜੀ ਜੇ ਆਪਾਂ ਐ ਕਰੀਏ, ਇੱਕ ਵਾਰੀ ਆਪਾਂ ਜ਼ਮੀਨ ਦੇ ਹੀ ਦਈਏ, ਜੇ ਤੁਹਾਨੂੰ ਚੰਗਾ ਲੱਗੇ ਤਾਂ। ਵਿਆਹ ਤੋਂ ਬਾਅਦ ਤਾਂ ਹੁਣ ਸਾਡੀ ਆਪਸ ਚ ਅੰਡਰਸਟੈਂਡਿੰਗ ਹੋ ਹੀ ਜਾਊਗੀ ਵਧੀਆ। ਉਸ ਤੋਂ ਬਾਅਦ ਐ ਕਰਾਂਗੇ ਨਾ ਅਸੀਂ, ਇੱਕ ਵਾਰ ਉਹਦੀ ਮਾਂ ਨੂੰ ਮਨਾਉਣਾ ਹੀ ਹੈ ਵਿਆਹ ਵਾਸਤੇ, ਜਦੋਂ ਵਿਆਹ ਹੋ ਗਿਆ ਉਦੋਂ ਵੀ ਮੈਂ ਵੀਰੇ ਹੋਰਾਂ ਨੂੰ ਦੇ ਦੂੰਗੀ ਜ਼ਮੀਨ।
ਹਾਂ।
ਜੇ ਬਾਅਦ ਚ ਨਾ ਮੰਨੇ ਹੋ ਫੇਰ?
ਕਾਲੇ ਕੋਈ ਨਾ, ਲਵਪ੍ਰੀਤ ਦੀ ਖੁਸ਼ੀ ਚਾਹੀਦੀ ਆਪਾਂ ਨੂੰ, ਕੋਈ ਚੱਕਰ ਨਹੀਂਗਾ। ਜੇ ਕੋਈ ਹੋਰ ਟੱਕਰ ਜਾਂਦਾ, ਕਿਸੇ ਨੂੰ ਜ਼ਮੀਨ ਦਾ ਲਾਲਚ ਦੇਣਾ ਪੈ ਜਾਂਦਾ ਫੇਰ।
ਫਿਰ ਤਾਇਆ ਜੀ, ਆ ਪ੍ਰੀਤ ਵਾਲਾ 1.5 ਕਿੱਲਾ ਹੈਗਾ ਤਾਂ ਹੈਗਾ, ਇਹਦਾ ਕਿਤੇ ਹੋਰ ਕਰ ਦਾਂਗੇ, ਇਹਦੀ ਕਿਹੜਾ ਲਵ ਮੈਰਿਜ ਹੋਊਗੀ।
ਕਿਉਂ, ਇਹ ਕਿਹੜੀ ਕਿਤਾਬ 'ਚ ਲਿਖਿਆ ਵੀ ਮੈਂ ਲਵ ਮੈਰਿਜ ਨਹੀਂ ਕਰਾ ਸਕਦੀ? ਤੂੰ ਐਵੇਂ ਟੰਗਾ ਫਸਾਈ ਜਾਨੀ ਹੈ। ਨਾ ਬਈ, ਮੇਰੇ ਵਾਲੇ ਨਹੀਂ ਦੇਣਾ ਕਿਸੇ ਨੂੰ, ਮੈਂ ਤਾਂ ਆਪਦਾ ਆਪਦੇ ਕੋਲ ਹੀ ਰੱਖੂੰਗੀ। ਹਾਂ, ਇਹ ਇਨਸਾਫ ਵਾਲੀ ਗੱਲ ਥੋੜੀ ਹੈ ਕੋਈ।
ਕਿਉਂ, ਤੂੰ ਵੀਰੇ ਹੋਰਾਂ ਨੂੰ ਪਿਆਰ ਨਹੀਂ ਕਰਦੀ? ਤੂੰ ਚਾਹੁੰਦੀ ਨਹੀਂ ਉਹਨਾਂ ਦੀ ਜ਼ਮੀਨ ਵੱਧ ਜੇ?
ਤੂੰ ਨਹੀਂ ਕਰਦੀ ਪਿਆਰ ਉਹਨਾਂ ਨੂੰ, ਤੂੰ ਵੀ ਤਾਂ ਕਰਦੀ ਆ, ਤੂੰ ਦੇ ਜਾਂਦੀ।
ਕੋਈ ਨਾ, ਤੈਨੂੰ ਕਿਹੜਾ ਕਦੇ ਲੋੜ ਨਹੀਂ ਪੈਣੀ, ਫਸੇਂਗੀ ਤਾਂ ਤੂੰ ਵੀ ਕਦੇ।
ਤੂੰ ਵੀ ਫਸੇਂਗੀ। ਹਾਂ,
ਨਹੀਂ ਤੂੰ ਵੀ ਕੋਈ ਲੱਭੀ ਬੈਠੀ ਐ, ਤੂੰ ਕਹੇ ਜੇ ਲੱਭ ਲਿਆ।
ਕਿੱਥੇ ਲੱਭ ਲਿਆ ਮਾਂ ਹਜੇ, ਜਦੋਂ ਆਊਗਾ ਉਦੋਂ ਦੇਖੀ ਜਾਊਗੀ। ਮੈਂ ਤਾਂ ਊਂ ਕਹੇਗਾ ਵੀ ਫਿਊਚਰ ਦਾ ਪਹਿਲੀ ਸੋਚ ਕੇ ਰੱਖਣਾ ਚਾਹੀਦਾ ਹੁੰਦਾ, ਕਹਿੰਦੇ ਹੁੰਦੇ ਨੇ ਸਿਆਣੇ।
ਹਾਂ, ਆਪਦੇ ਭਰਾਵਾਂ ਦਾ ਨਾ ਸੋਚੀ, ਤੂੰ ਆਪਦਾ ਹੀ ਸੋਚੀ ਕੱਲਾ।
ਕੋਈ ਨਾ,
ਤੂੰ ਸੋਚ ਲੈ ਜੇ ਬਾਲੀ ਵੱਡੀ ਆਂਗੀ,
ਉਹ ਚੱਲ ਛੱਡ।
ਚੁੱਪ ਕਰ ਜਾ।
ਪਹਿਲਾਂ ਵੱਡੀਆਂ ਦਾ ਫਰਜ਼ ਹੁੰਦਾ ਮੰਮੀ, ਮੈਂ ਇਹ ਗੱਲ ਕਹਿਣੀ ਆ ਤੁਹਾਨੂੰ।
ਚੱਲ ਬਈ, ਮੇਰਾ ਤਾਂ ਜਿੱਥੇ ਕਰਨਾ ਕਰ ਦੋ, ਬਸ ਮੈਂ ਤਾਂ ਕਰਾਉਂਦੀ ਓ ਨਹੀਂ, ਪਰ ਜੇ ਮੁੰਡਾ ਕੁਛ ਖਾ ਕੇ ਮਰ ਗਿਆ ਨਾ, ਬਾਅਦ ਚ ਮੈਨੂੰ ਨਾ ਕਹਿਓ।
ਉਹ ਲਵਪ੍ਰੀਤ ਪੁੱਤ, ਤੂੰ ਇੱਕ ਵਾਰੀ ਮੁੰਡੇ ਨੂੰ ਮਿਲ, ਉਹਦੇ ਨਾਲ ਗੱਲ ਕਰ ਜ਼ਮੀਨ ਬਾਰੇ, ਠੀਕ ਹੈ ਨਾ? ਜੇ ਉਹਦੀ ਮਾਂ ਮੰਨ ਗਈ ਤਾਂ ਠੀਕ ਹੈ, ਨਹੀਂ ਫਿਰ ਆਪਾਂ ਕਰ ਲਾਂਗੇ ਗੱਲ।
ਨਹੀਂ ਮੰਨਦੀ ਫਿਰ ਰਹਿਣ ਦੋ, ਉਹੀ ਮਾਂ ਤੋਂ ਹੀ ਡਰੀ ਜਾਂਦੇ ਨੇ ਕੱਲੇ ਤੋਂ,
ਤੂੰ ਨਾ ਮੇਰੇ ਰਾਹ ਦਾ ਰੋੜਾ ਨਾ ਬਣ, ਚੁੱਪੀ ਕਰ ਜਾ ਤੂੰ।
ਓਹੋ, ਜੇ ਮੁੰਡੇ ਨੂੰ ਕੁਛ ਹੋ ਗਿਆ ਤਾਂ ਆਪਾਂ ਤਾਂ
ਤਾਇਆ ਜੀ,
ਕਿਧਰੇ ਨਹੀਂ ਹੁੰਦਾ ਹੈਗਾ।
ਸਾਰੇ ਫਸਾਂਗੇ।
ਮੈਂ ਨਾ ਮੁੰਡੇ ਨਾਲ ਅੱਜ ਗੱਲ ਕਰ ਲਈ ਸੀ, ਉਹਨੂੰ ਤਾਂ ਮੈਂ ਸੱਚ ਦੱਸਤਾ ਸਾਰਾ ਕੁਛ। ਉਹਨੇ ਤਾਂ ਕਹਿ ਹੀ ਦਿੱਤਾ ਮੈਨੂੰ ਜ਼ਮੀਨ ਦਾ ਕੋਈ ਲਾਲਚ 1% ਹੈ ਹੀ ਨਹੀਂ, ਤੇ ਉਹਨੇ ਐ ਵੀ ਕਹਿਤਾ ਕਿ ਉਹ ਅੱਜ ਆਪਣੀ ਮੰਮੀ ਨਾਲ ਗੱਲ ਕਰ ਲੂਗਾ ਘਰੇ ਜਾ ਕੇ। ਬਾਕੀ ਫਿਰ ਦੇਖਦੇ ਹਾਂ ਫੋਨ ਕਰਕੇ ਉਹਦੀ ਮੰਮੀ ਕੀ ਕਹਿੰਦੀ ਹੈ, ਜਵਾਬ ਦਿੰਦੀ ਹੈ ਕਿ ਹਾਂ ਕਰਦੀ ਹੈ।
ਚੱਲ ਪੁੱਤ, ਕੀ ਪਤਾ ਮਨਾ ਹੀ ਲਵੇ ਆਪਦੀ ਮਾਂ ਨੂੰ।
ਆਹੋ,
ਤੁਸੀਂ ਜਵਾਕਾਂ ਦੀ ਗੱਲ ਚ ਨਾ ਰਹੋ, ਆਪ ਗੱਲ ਕਰੋ, ਸਿਆਣੇ ਬੰਦੇ ਦੋਨੇ ਭਾਈ ਰੱਖ ਕੇ ਉਹਦੇ ਨਾਲ।
ਮਾਂ, ਤੁਸੀਂ ਕਰ ਲਿਓ ਨਾ ਗੱਲ ਫਿਰ ਉਹਦੀ ਮਾਂ ਨਾਲ ਸਿੱਧਾ।
ਕੋਈ ਨਾ ਕਰ ਲਾਂਗੇ,
ਪੁੱਤ ਮੈਂ ਕਰ ਲੂੰ ਗੱਲ, ਜੇ ਮੰਨ ਜੂਗੀ ਤਾਂ।
ਬਸ।
ਕੇਰਾ ਮੁੰਡੇ ਤੋਂ ਤਾਂ ਪਤਾ ਲੱਗੇ ਨਾ ਵੀ ਕੀ ਕਹਿੰਦੀ ਹੈ ਮਾਂ ਉਹਦੀ, ਫਿਰ ਤਾਂ ਆਪਾਂ ਨੂੰ ਗੱਲ ਕਰਨੀ ਪਊਗੀ।
ਹਾਂ, ਤੇਰਾ ਮੁੰਡੇ ਤੋਂ ਪਤਾ ਲੱਗ ਜੇ ਵੀ ਮੁੰਡਾ ਕੀ ਬੋਲਦਾਗਾ, ਵੀ ਉਹਨੇ ਕੀ ਕਿਹਾ ਆਪਦੀ ਮਾਂ ਨੂੰ ਜ਼ਮੀਨ ਪਿੱਛੇ। ਗੱਲ ਤਾਂ ਠੀਕ ਹੈਗੀ।
ਸੈਂਟੀ ਵੀਰਾ ਤਾਂ ਨਹੀਂ ਕੁਛ ਕਹਿੰਦਾ ਮੈਨੂੰ ਹੁਣ?
ਕਹਿਣਾ ਦਾ ਕਿਸ
ਉਹਦੀ ਜ਼ਿੰਮੇਵਾਰੀ ਮੇਰੀ ਹੈ, ਕੁਛ ਨਹੀਂ ਕਹਿੰਦਾ।
ਹੈਗਾ ਤੇਰਾ ਤਾਇਆ,
ਠੀਕ ਹੈ ਤਾਇਆ ਜੀ।
ਅਸੀਂ ਬੈਠੇ ਹਾਂ ਜੇ, ਸ਼ਾਬਾਸ਼ ਏ ਇੰਨੀ ਜਿਹੜਾ ਤੈਂ ਸਾਨੂੰ ਦੱਸਤਾ।
ਆਪੇ ਕਹਿ ਦੂ। ਹਾਂ ਹਾਂ ਬਾਈ ਜੀ।
ਤਾਇਆ ਜੀ, ਮੈਂ ਇੰਨੀ ਵੀ ਤੁਹਾਡੇ ਤੋਂ ਬਾਹਰ ਨਹੀਂ ਹੈਗੀ, ਜੇ ਨਾ ਗੱਲ ਬਣੀ ਤਾਂ ਐਡੀ ਵੀ ਗੱਲ ਨਹੀਂ, ਆਪਾਂ ਉੱਥੇ ਹੀ ਕਰਾ ਲਾਂਗੇ ਜਿੱਥੇ ਤੁਸੀਂ ਸਾਰੇ ਕਰੋਗੇ।
ਨਾ ਨਾ ਪੁੱਤ,
ਨਹੀਂ ਪੁੱਤ, ਜਦ ਤੈਂ ਹੁਣ ਸਾਡੇ ਬਾਰੇ ਸੋਚਿਆ, ਅਸੀਂ ਨਹੀਂ ਤੇਰੇ ਬਾਰੇ ਸੋਚਾਂਗੇ? ਕੋਈ ਨਾ, ਅਸੀਂ ਕਰਦੇ ਹਾਂ ਗੱਲ, ਵਿੱਚ ਕੋਈ ਵਿਚੋਲਾ ਪਾ ਲਾਂਗੇ, ਕੋਈ ਜ਼ਰੂਰੀ ਥੋੜ੍ਹਾ।
ਓਹੋ
ਕੋਈ ਨਾ ਬਾਈ, ਰਿਸ਼ਤਾ ਤਾਂ ਹੁਣ ਉੱਥੇ ਹੀ ਕਰਾਂਗੇ ਜਿੱਥੇ ਕੁੜੀ ਚਾਹੁੰਦੀ ਹੈਗੀ। ਵਿਚੋਲਾ ਹੈ ਤਾਂ ਹੈਗਾ ਬਾਈ ਉਹੀ, ਉਸੇ ਨਾਲ ਕਰਾਂਗੇ ਗੱਲ।
ਜੇ ਉਹਦੇ ਨਾਲ ਨਾ ਕੰਮ ਲੋਟ ਆਇਆ ਡੈਡੀ, ਹੋਰ ਭਾਲ ਲਿਓ ਕੋਈ ਤੁਸੀਂ ਆਪਦਾ ਬੰਦਾ।
ਕੋਈ ਨਾ, ਫਿਰ ਆਪਾਂ ਸਿੱਧੀ ਗੱਲ ਕਰ ਲਾਂਗੇ ਪੁੱਤ।
ਨਾ ਵਿਚੋਲੇ ਨੂੰ ਮੁੰਦੀ ਪਾਉਣੀ ਜ਼ਰੂਰੀ ਹੈ? ਉਹੀ ਮੁਫਤ ਦੇ ਉਹਨੂੰ ਬਸ ਛਾਂਪ ਪਾਉਣ ਦਾ ਸ਼ੌਂਕ ਹੋ ਰਿਹਾਗਾ ਤੁਹਾਨੂੰ, ਜਦੋਂ ਅਗਲੀ ਨੇ ਸਿੱਧੀ ਗੱਲ ਕਰ ਲਈ।
ਪੁੱਤ, ਛਾਂਪ ਆਪਾਂ ਨਹੀਂ ਪਾਉਣੀ, ਛਾਂਪ ਤਾਂ ਉਹਨਾਂ ਨੇ ਪਾਉਣੀ ਆ, ਪਰ ਆਪਾਂ ਨੂੰ ਵੀ ਤਾਂ ਕੁਛ ਦੇਣਾ ਪਊ। ਆਪਾਂ ਛੱਡੋ ਪਰਾਂ ਵਿਚੋਲੇ ਤਾਂ ਸਿੱਧੀ ਗੱਲ ਕਰਾਂਗੇ।
ਨਾ ਤੇਰੇ ਕਿਉਂ ਮਿਰਚਾਂ ਲੱਗਦੀਆਂ ਬਈ? ਨਾਲੇ ਇਹਨੂੰ ਥੋੜਾ ਜਿਹਾ ਜ਼ਿਆਦਾ ਐਕਸਪੀਰੀਅੰਸ ਨਹੀਂ ਹੈਗਾ ਵਿਚੋਲਿਆਂ ਵਾਲਾ।
ਕੋਈ ਨਾ ਪੁੱਤ, ਛੱਡ ਪਰਾਂ ਖੜਾ, ਹੋਰ ਕੀ।
ਚੁੱਪ ਕਰ ਜਾ ਨੀ, ਕਿਵੇਂ ਕਾਟ ਮਾਮਾ ਵਾਂਗੂ ਲੜੀ ਜਾਂਦੀਆਂ ਨੇਗੀਆਂ। ਕੋਈ ਵੱਡੇ ਛੋਟੇ ਵੀ ਨਹੀਂ ਆਏ ਦੇਖਦੀਆਂ, ਕੋਈ ਕਹਿੰਦੀ ਲਵ ਮੈਰਿਜ ਕਰਾਉਣੀ ਆ, ਕੋਈ ਕੁਛ ਕੋਈ ਕੁਛ।
ਤਾਈ ਨੂੰ ਤਾਂ ਲੱਗਦਾ ਬੁਰਾ ਲੱਗਿਆ।
ਚੱਲ ਕੋਈ ਨਹੀਂ ਪੁੱਤ, ਲੱਗਦਾ ਹੀ ਹੁੰਦਾ ਸਿਆਣੇ ਬੰਦੇ ਨੂੰ ਬੁਰਾ। ਮੈਂ ਕਹਿੰਨੀ ਐ ਵਿਚੋਲੇ ਤਾਂ 100 ਝੂਠ ਬੋਲਦੇ ਨੇ, ਆਪਾਂ ਵਿਚੋਲੇ ਨੂੰ ਵਿਚਾਲੇ ਹੀ ਕੱਢ ਦਾਂਗੇ, ਆਪਾਂ ਸਿੱਧੀ ਗੱਲ ਕਰ ਲਾਂਗੇ ਉਹਦੀ ਮਾਂ ਨਾਲ ਤੇ ਬਸ ਕੰਮ ਠੀਕ ਆ ਜੂ।
ਮਾਂ, ਤੂੰ ਜਾ ਕੇ ਤਾਈ ਨੂੰ ਕਹਿ ਦੇ ਰੋਟੀ ਰੋਟੀ ਬਣਾ ਦੋ, ਦੋਏ ਜਣੀਆਂ। ਭੁੱਖ ਪਤਾ ਕਿੰਨੀ ਲੱਗੀ ਹੋਈ ਐ।
ਬਣਾਉਨੇ ਆ ਪੁੱਤ, ਸਾਰੇ ਉੱਠ ਕੱਢਦੇ ਆ ਹੁਣ।
ਕਾਲਜ 'ਚ ਨਾ ਕੰਟੀਨ ਤੇ ਖਾਣ ਨੂੰ ਕੁਝ ਵੀ ਦਿਲ ਨਹੀਂ ਕਰਦਾ, ਤਲਿਆ ਫਲਿਆ ਹੁੰਦਾ ਸਾਰਾ ਕੁਝ।
ਚੰਗਾ ਕਹਿ ਦਿੰਨੀ ਆ।
ਮੋਟੀ ਤਾਂ ਹੋਈ ਨਹੀਂ ਹੈਗੀ ਫਿਰ।
ਹੁਣ ਤਾਂ ਵੀਰੇ ਵਿਆਹ ਜਦੋਂ ਦਿਨ ਥੋੜੇ ਰਹਿ ਜਾਣ ਵਿਆਹ 'ਚ ਨਾ, ਉਦੋਂ ਬੰਦੇ ਨੂੰ ਪਤਾ ਹੀ ਹੋਣਾ ਚਾਹੀਦਾ ਹੈ। ਸੋਹਣਾ ਲੱਗਦਾ ਬੰਦਾ।
ਮਾਂ ਦੇਖੀ, ਮੈਨੂੰ ਕਾਲਜ ਆਏ ਨੂੰ ਵੀ ਕਿੰਨਾ ਚਿਰ ਹੋ ਗਿਆ, ਕੋਈ ਚਾਹ ਨਹੀਂ, ਕੋਈ ਪਾਣੀ ਨਹੀਂ, ਇੱਥੇ ਕਾਲਜ ਹੱਥ ਮਰ ਜਾਣੀ ਹੈ।
ਪੁੱਤ, ਮੈਂ ਕਿਹਾ ਪੀਣ ਬਣਾ ਲਵਾਂ ਮੈਂ, ਆਟਾ ਮੁੱਕਿਆ ਹੋਇਆ ਹੈ।
ਚੱਲ ਐਂ ਕਰੀ, ਇਹ ਤਾਂ ਮੈਂ ਤੂੰ ਫੇਰ ਕਰ ਲਈ, ਤੇਰੇ ਨਾਲ ਮੈਂ ਮਦਦ ਕਰਾ ਦੂੰਗਾ। ਐਂ ਕਰ, ਮੇਰੇ ਨਾਲ ਮਾੜਾ ਜਿਹਾ ਮੰਜੇ ਤੇ ਬੈਠ, ਮੈਂ ਤੇਰੇ ਨਾਲ ਕੋਈ ਗੱਲ ਕਰਨੀ ਹੈ ਜ਼ਰੂਰੀ।
ਪੁੱਤ, ਜਿਹੜੀ ਗੱਲ ਕਰਨੀ ਹੈ ਇੱਥੇ ਹੀ ਕਰ ਲੈ।
ਓਏ ਆ ਜਾ ਕਰਮਾ, ਸਾਰਾ ਦਿਨ ਕੰਮਾਂ 'ਚ ਹੀ ਬਾਉਂਦਰੀ ਰਹਿਣੀ ਹੈ, ਦਿਨ ਚਾਰ ਦਮ ਦੁਮ ਲੈ ਲਿਆ ਕਰਨ ਵਾਲੇ।
ਓਹੋ,
ਆ ਜਾ।
ਕੰਮ ਤਾਂ ਬੰਦੇ ਦੇ ਕਰਮ ਹੁੰਦੇ ਨੇ, ਕੰਮ ਤੋਂ ਬਿਨਾ ਬੰਦਾ ਕਾਹਦਾ ਹੈ ਦੱਸ। ਹਾਂ, ਬੈਠ ਗਈ ਹਾਂ।
ਸਾਰੀ ਜ਼ਿੰਦਗੀ ਹੋ ਗਈ ਮੈਂ ਕੰਮ ਕਰਦੇ ਨੂੰ, ਸੁੱਖ ਦਾ ਸਾਹ ਵੀ ਲੈ ਲਿਆ ਕਰ। ਨਾਲੇ ਮੈਂ ਤਾਂ ਤੈਨੂੰ ਨਾ ਸੌਖੀ ਕਰਨ ਦੇ ਚੱਕਰ 'ਚ ਫਿਰਦਾ।
ਕੋਈ ਨੀ ਪੁੱਤ, ਤੇਰੀ ਤੰਦਰੁਸਤੀ ਰਹੇ, ਮੈਂ ਸੌਖੀ ਸੌਖੀ ਆ। ਨਾਲੇ ਕਹਿੰਦੇ ਹੁੰਦੇ ਸਿਆਣੇ ਵੀ ਜਿਹਦਾ ਜਵਾਕ ਸਹੀ ਆ ਨਾ, ਗਲਤ ਰਾਹੇ ਨਹੀਂ ਪਿਆ, ਮਾਂ ਬਾਪ ਲਈ ਇੱਥੇ ਸਵਰਗ ਆ। ਨਾਲੇ ਰਿਸ਼ਤੇ ਦੀ ਗੱਲ ਹੈ, ਰਿਸ਼ਤਾ ਤੇਰਾ ਹੋਇਆ ਪਿਆ, ਮੈਂ ਸੌਖੀ ਦੀ ਸੌਖੀ।
ਹਾਂ ਮਾਂ, ਰਿਸ਼ਤਾ ਤਾਂ ਮੇਰਾ ਹੋਇਆ ਪਿਆ। ਮੈਂ ਨਾ ਰਿਸ਼ਤੇ ਬਾਰੇ ਗੱਲ ਕਰਨੀ ਸੀ ਤੁਹਾਡੇ ਨਾਲ।
ਕਿਹੜੀ ਗੱਲ ਕਰਨੀ ਆ ਪੁੱਤ? ਮੇਰੀ ਨੂੰ ਠੀਕ ਠਾਕ ਤਾਂ ਹੈ, ਮੈਨੂੰ ਯਾਦ ਵੀ ਕਰਦੀ ਹੁੰਦੀ ਹੈ ਕਿ ਨਹੀਂ?
ਲਾਹੌਰ ਮਾਂ, ਤੈਨੂੰ ਸਾਰਾ ਦਿਨ ਯਾਦ ਕਰੀ ਜਾਂਦੀ ਆ। ਉਹ ਤਾਂ ਮੈਨੂੰ ਕਹਿੰਦੇ ਸੀ ਅੱਜ ਕਹਿੰਦੀ ਜਾਣ ਸਾਰ ਪਹਿਲਾਂ ਮੇਰੀ ਮੰਮੀ ਨਾਲ ਗੱਲ ਕਰਾਇਓ। ਮੈਂ ਕਿਹਾ ਕੋਈ ਨਹੀਂ, ਕਰਾ ਦੂੰਗਾ ਹੈ।
ਕੋਈ ਨੀ ਪੁੱਤ, ਗੱਲ ਕਰਾਂਦੀ। ਇੱਕ ਵਾਰੀ ਇਸ ਘਰ ਵਿੱਚ ਆ ਜਾਵੀਂ, ਦੇਖੀ ਮੈਂ ਤਾਂ ਮੰਜੇ ਤੋਂ ਭੁੰਜੇ ਪੈਰ ਨਹੀਂ ਲਾਉਣ ਦੇਣਾ, ਰਾਣੀ ਬਣਾ ਕੇ ਰੱਖਣੀ ਰਾਣੀ ਆਪਣੀ ਨੂੰ।
ਉਹ ਤਾਂ ਗੱਲ ਮੈਂ ਠੀਕ ਆ, ਪਰ ਜਿਹੜੀ ਮੈਂ ਤੇਰੇ ਨਾਲ ਗੱਲ ਕਰਨੀ ਹੈ ਨਾ, ਉਹ ਐਵੇਂ ਸੀਗੀ। ਮੈਂ ਤੈਨੂੰ ਪਹਿਲਾਂ ਦੱਸਿਆ ਜਿਵੇਂ ਵੀ ਉਹਨੂੰ 1.5 ਕਿੱਲਾ ਜ਼ਮੀਨ ਦਾ ਹੁੰਦਾ ਨਾ।
ਹਾਂ ਪੁੱਤ, ਹਾਂ।
ਪਹਿਲਾਂ ਤਾਂ ਮੈਂ ਤੈਨੂੰ ਐ ਕਹਿੰਦਾ ਸੀਗਾ ਵੀ ਉਹ ਜ਼ਮੀਨ ਆਪਣੀ ਹੋ ਜਾਊਗੀ।
ਹਾਂ, ਤੇ ਆਪਣੀ ਆ।
ਪਰ ਮੈਂ ਅੱਜ ਉਹਨੇ ਮੈਨੂੰ ਪਤਾ ਕੀ ਕਿਹਾ? ਕਹਿੰਦੀ ਜੇ ਜ਼ਮੀਨ ਮੈਂ ਬਾਬੇ ਤੈਨੂੰ ਦੇਤੀ ਗਾਂ, ਫਿਰ ਮੈਂ ਆਪਦੇ ਪਰਿਵਾਰ ਨਾਲ ਵਰਤਣ ਯੋਗ ਨਹੀਂ ਰਹਿਣੀ ਹੈਗੀ। ਕਿ
ਨਾ ਮੇਰੀ ਗੱਲ ਸੁਣ, ਉਹਦੇ ਪੈ ਜਾਣ ਜ਼ੁਬਾਨ ਚ ਕੀੜੇ। ਨਾ ਪਹਿਲਾਂ ਤਾਂ ਕਹਿੰਦੀ ਸੀ ਸਭ ਕੁਝ ਤੇਰਾ ਆ, ਤੇਰਾ ਸਭ ਕੁਝ ਮੇਰਾ ਆ।
ਮਾਂ, ਉਹ ਤਾਂ ਗੱਲ ਸਹੀ ਹੈ, ਪਰ ਉਹ ਤਾਂ ਹੈਗੀ ਆ, ਪਰ ਜਿਹੜੀ ਜ਼ਮੀਨ ਆ ਉਹ ਆਪਾਂ ਥੋੜੀ ਲੈ ਸਕਦੇ ਕੁੜੀ ਤੋਂ। ਉਹਦੇ ਕਹਾ ਚਾਚੇ ਤਾਏ ਦੇ ਮੁੰਡੇ ਹੈਗੇ ਨੇ ਉਹ।
ਅੱਛਾ, ਉਹ ਜ਼ਮੀਨ ਸ਼ਰੀਕਾਂ ਨੂੰ ਦੇਊਂਗੀ, ਮੈਂ ਐਵੇਂ ਆਸਾਂ ਲਾਈ ਬੈਠੀ ਆ ਨਾ, ਤੈਨੂੰ ਐਨੇ ਤੋਂ ਐਡਾ ਕਰਤਾ ਵੀ ਮੈਂ ਉਹ ਨੂੰਹ ਘਰ ਵਿਆਹ ਕੇ ਲਿਆਉਣੀ ਆ ਜਿਹਦੇ ਕੋਲ 4 ਕਿੱਲੇ ਹੋਣ। ਚੱਲ ਤੂੰ ਸੋਚਿਆ ਬਈ ਠੀਕ ਹੈ, ਮਾਂ ਦੀ ਇੱਛਾ ਵੀ ਪੂਰੀ ਹੋ ਜਾਊਗੀ, ਪਰ ਆ ਕੀ, ਉਹ 1.5 ਕਿੱਲਾ ਜਿਹੜਾ ਉਹਨੂੰ ਆਉਂਦਾ ਉਹ ਵੀ ਨਹੀਂ ਲਿਆਉਣ ਨੂੰ ਇੱਥੇ ਤਿਆਰ। ਨਾ ਭਾਈ, ਮੇਰੇ ਵੱਲੋਂ ਜਵਾਬ ਆ, ਐਡੀ ਕੋਠੀ, ਐਡਾ ਮਹਿਲ, ਸਭ ਕੁਝ ਮੈਂ ਉਹਨੂੰ ਸੰਭਾਲਣਾ ਤੇ ਤੂੰ ਆਂਦਾ ਨਾ ਬਈ ਨਾ, ਉਹ ਤਾਂ 1.5 ਕਿੱਲਾ ਦੇਣ ਨੂੰ ਤਿਆਰ ਨਹੀਂ, ਆਪਣੇ ਭਰਾਵਾਂ ਨੂੰ ਦੇਉਂਗੀ। ਨਾ ਜੀ, ਮੇਰੀ ਹਿੱਕ ਤੇ ਪਿੱਪਲ ਲਾਉਣ ਆ ਗਿਆ ਤੂੰ ਇੱਥੇ।
ਮਾਂ, ਤੂੰ ਉਹਦੇ ਪੁੱਤ ਬਾਰੇ ਤਾਂ ਸੋਚ ਲੈ, ਕੱਲੀ ਜ਼ਮੀਨ ਨੂੰ ਕੀ ਕਰੇਂਗੀ? ਤੂੰ ਆਪ ਦੇਖ ਲੈ, ਉਹ ਕੁੜੀ ਮੈਨੂੰ ਪਸੰਦ ਕਰਦੀ ਆ, ਮੈਂ ਉਹਨੂੰ ਪਸੰਦ ਕਰਦਾ। ਜੇ ਉਹਦੇ ਨਾਲ ਮੇਰਾ ਵਿਆਹ ਨਾ ਹੋਇਆ ਕੱਲੀ ਜ਼ਮੀਨ ਪਿੱਛੇ।
ਚੁੱਪ! ਤੇਰੇ ਬਾਰੇ ਸੋਚਦੀ ਆ ਵੀ ਤੇਰੇ ਕੋਲ ਦੋ ਖੁੱਡਾਂ ਬਣ ਜਾਣਗੀਆਂ। ਹੋਰ ਮੈਂ ਕੀ ਜ਼ਮੀਨ ਹਿੱਕ ਤੇ ਰੱਖ ਕੇ ਲੈ ਜਾਣੀ ਆ? ਇਹੀ ਸੋਚਦੀ ਆ ਵੀ ਜ਼ਮੀਨ ਵਾਲੀ ਨੂੰਹ ਆਊਗੀ, ਜ਼ਮੀਨ ਤੇਰੀ, ਤੇ ਤੂੰ ਕਹਿੰਦਾ ਆ ਵੀ ਉਹ ਜ਼ਮੀਨ ਨਹੀਂ ਲਿਆਉਂਦੀ। ਨਾ ਭਾਈ, ਮੇਰੇ ਮਨ ਨੂੰ ਤਾਂ ਨਹੀਂ ਇਹ ਗੱਲ ਲੱਗੀ। ਦੇਖ ਪੁੱਤ ਬਾਵੇ, ਆ ਦੇਖ, ਤੈਨੂੰ ਤਾਂ ਮੈਂ ਆਥਣੇ 20 ਰਿਸ਼ਤੇ ਕਰਵਾ ਦਵਾਂ, ਇਹ ਤਾਂ ਗੱਲ ਤੇਰੀ ਪਸੰਦ ਦੀ ਸੀ। ਦੇਖ ਪੁੱਤ, ਤੇਰੀ ਖੁਸ਼ੀ 'ਚ ਮੇਰੀ ਖੁਸ਼ੀ ਹੈ, ਪਰ ਇੱਕ ਵਾਰੀ ਉਹਨੂੰ ਕਹਿ ਦੇ ਤੇ ਜਿਹੜੀ ਜ਼ਮੀਨ ਆਪਣੇ ਚਾਚੇ ਤਾਇਆਂ ਦੇ ਮੁੰਡਿਆਂ ਨੂੰ ਦੇਣ ਨੂੰ ਫਿਰਦੀ ਆ ਨਾ, ਉਹ ਤੇਰੇ ਨਾਂ ਕਰਵਾ ਦੇਵੇ। ਮੈਨੂੰ ਕੀ ਆ, ਮੈਂ ਤਾਂ ਪੁੱਤ ਬਹੁਤ ਖੁਸ਼ ਹਾਂ ਤੁਹਾਡੇ ਰਿਸ਼ਤੇ। ਬਸ ਇੱਕੋ ਹੀ ਇੱਕ ਸ਼ਰਤ ਹੈ।
ਕੱਲੀ ਆਪਦੀ ਖੁਸ਼ੀ ਦੇਖੀ ਮਾਂ, ਆਪਦੇ ਪੁੱਤ ਦੀ ਖੁਸ਼ੀ ਵੀ ਦੇਖ ਲੈ। ਮੈਂ ਜੇ ਉਹਨੇ ਜਵਾਬ ਦੇ ਦਿੱਤਾ ਦੁਬਾਰੇ ਮੈਨੂੰ ਵੀ ਮੈਂ ਜ਼ਮੀਨ ਦੇਣੀ ਹੈਗੀ ਭਾਈ, ਫਿਰ ਮੈਂ ਕਿੱਧਰ ਜਾਊਂਗਾ? ਫਿਰ ਉਹ ਰਿਸ਼ਤੇ ਜਵਾਬ ਦੇ ਦੇਣਾ, ਮੈਂ ਰੋਂਦਾ ਫਿਰ ਉੱਥੇ ਦਰਿਆ ਦੇ ਵਿੱਚ।
ਪੁੱਤ ਰੋਲਣਾ ਕਿਉਂ ਆ? ਉਦੋਂ ਸੋਹਣੀ ਸੁਨੱਖੀ ਜ਼ਮੀਨ ਵਾਲੀ ਕੁੜੀ ਤੈਨੂੰ ਲਿਆ ਕੇ ਦੇਵਾਂਗੀ। ਆਪਣੇ ਪੁੱਤ ਨੂੰ ਮੈਂ ਰੋਲਣ ਤੇ ਛੱਡ ਦੇਵਾਂ, ਇਹ ਕਦੇ ਹੋ ਸਕਦਾ?
ਮਾਂ, ਸੋਹਣੀ ਸੁਨੱਖੀ ਦੀ ਗੱਲ ਨਹੀਂ ਹੈਗੀ, ਕੋਈ ਪਸੰਦ ਦੀ ਚੀਜ਼ ਹੁੰਦੀ ਆ। ਜੇ ਮੈਨੂੰ ਲਵਪ੍ਰੀਤ ਨਾ ਮਿਲੀ, ਫਿਰ ਮੈਂ ਦੁਨੀਆ ਜਿਉਣ ਦਾ ਕੀ ਹੱਕ ਮੇਰਾ, ਕੀ ਫਾਇਦਾ?
ਮੇਰੀ ਗੱਲ ਸੁਣ ਲੈ, ਆ ਜਿਹੜਾ ਪਿਆਰ ਪਿਊਰ ਹੈ ਨਾ, ਇਹ ਉੱਡਦੇ ਲਫਾਫਿਆਂ ਵਾਂਗ ਹੁੰਦਾ ਵੇ, ਜਿੱਧਰ ਨੂੰ ਤੂਫਾਨ ਹਨੇਰੀ ਆਈ ਉਧਰ ਨੂੰ ਉੱਡ ਗਏ। 4 ਦਿਨ ਦਾ ਪਿਆਰ ਆ ਪੁੱਤ, ਜਦੋਂ ਤੈਨੂੰ ਉਹਦੇ ਨਾਲ ਵੀ ਸੋਹਣੀ ਸੁਨੱਖੀ ਕੁੜੀ ਮਿਲ ਗਈ, ਲਵਪ੍ਰੀਤ ਤਾਂ ਐ ਐ ਉਧਰ ਉਧਰ ਉੱਡਦੀ ਫਿਰਨਾ, ਛੱਡ ਪਰੇ।
ਮਾਂ, ਤੈਨੂੰ ਵੀ ਪਤਾ ਮੈਂ ਆਪਦੇ ਅਸੂਲਾਂ ਦਾ ਪੱਕਾ, ਮੈਂ ਦੂਜੇ ਮੁੰਡਿਆਂ ਵਰਗਾ ਨਹੀਂ ਹੈਗਾ ਵੀ ਅੱਜ ਇਸ ਕੁੜੀ ਤੇ ਕੱਲ੍ਹ ਨੂੰ ਉਸ ਕੁੜੀ ਤੇ।
ਹਾਂ ਤੋਂ।
ਮੈਂ ਜਿਹਨੂੰ
ਮੇਰੀ ਗੱਲ ਸੁਣ ਲੈ ਫੇਰ, ਜੇ ਤੂੰ ਅਸੂਲਾਂ ਦਾ ਪੱਕਾ ਨਾ, ਤਾਂ ਮੈਂ ਵੀ ਤੇਰੀ ਮਾਂ, ਤੈਨੂੰ ਜਨਮ ਦਿੱਤਾ, ਤੈਨੂੰ ਪੜ੍ਹਾਇਆ ਲਿਖਾਇਆ, ਮਰਜ਼ੀ ਕਰਨ ਲਈ ਨਹੀਂ ਤੈਨੂੰ ਮੈਂ ਐਡਾ ਵੱਡਾ ਕੀਤਾ। ਲੱਗੀ ਸਮਝ ਤੈਨੂੰ? ਜੇ ਤੇਰੇ ਕੋਲ ਚਾਰ ਮਾਨ ਨੇ ਨਾ, ਤਾਂ ਮੇਰੀਆਂ ਵੀ ਰੀਝਾਂ ਤੇ ਸੁਪਨੇ ਨੇ। ਇੱਕੋ ਇੱਕ ਪੁੱਤ ਹੈ, ਵਿਆਹੂੰਗੀ ਤਾਂ ਠਾਠ ਬਾਠ ਨਾਲ, ਨਹੀਂ ਲਵਪ੍ਰੀਤ ਨੂੰ ਲਿਆਉਂਦੀ ਇੱਥੇ ਮੇਰੀ ਜੁੱਤੀ। ਮੈਂ ਕਿਹਾ ਖੌਰੇ ਕਿਹੜੀ ਗੱਲ ਕਰਨੀ ਕਿਹੜੀ ਨਹੀਂ, ਘੰਟਾ ਇੱਕ ਖਰਾਬ ਕਰਕੇ ਰੱਖਤਾ ਤੇ ਮਾਂ ਤੈਨੂੰ ਮੇਰੀਆਂ ਖੁਸ਼ੀਆਂ ਦਾ ਨਹੀਂ ਪਤਾ।
ਫਿਰ ਤੈਨੂੰ ਜ਼ਮੀਨ ਨੂੰ ਕੀ ਕਰੇਂਗੀ ਹੁਣ, ਇਹ ਤਾਂ ਦੱਸ ਦੇ। ਜ਼ਮੀਨ ਜ਼ਮੀਨ ਪਈ ਜਾਣੀ ਆ, ਵਿਆਹ ਦੀ ਲਾਸ਼ ਨੂੰ ਕਿੱਥੇ ਫਿਰ ਲੱਭੀ ਗਏ ਇੱਥੇ, ਨਾ ਮੁੰਡਾ ਮਿਲਣਾ ਨਾ ਫਿਰ ਤੈਨੂੰ ਜ਼ਮੀਨ ਮਿਲਣੀ ਆ।
ਇਹ ਡਰਾਵੇ ਕਿਸੇ ਹੋਰ ਨੂੰ ਦੇਈਂ,
ਪਰ ਹੋਰ ਕੀ, ਇਸ ਹਿਸਾਬ ਨਾਲ ਮੈਨੂੰ ਮਾਰਨੇ ਕੀ ਮਾਂ ਤੂੰ?
ਇੱਕ ਵਾਰੀ ਸੋਚ, ਜੋ ਕੁਛ ਕਰ ਰਹੀ ਆ ਨਾ, ਤੇਰੀਆਂ ਖੁਸ਼ੀਆਂ ਖਾਤਰ ਕਰਦੀ ਆ। ਲੱਗੀ ਸਮਝ ਤੈਨੂੰ?
ਇਹ ਫੋਕੇ ਖੁਸ਼ੀ ਹੈ ਮਾਂ।
ਇਹ ਫੋਕੀਆਂ ਖੁਸ਼ੀਆਂ ਨਹੀਂ, ਇਹ ਜ਼ਿੰਦਗੀ ਭਰ ਦੀਆਂ ਖੁਸ਼ੀਆਂ ਨੇ। ਫੋਕੀਆਂ ਖੁਸ਼ੀਆਂ ਤਾਂ ਉਹ ਆ ਜਿਹੜੀਆਂ ਤੂੰ ਆਪਣੇ ਪਿਆਰ ਚੋਂ ਭਾਲਦਾ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। Mangu Films YouTube channel ਦੇ ਉੱਪਰ ਜਿਹੜਾ ਹੁਣੇ ਹੁਣੇ ਤੁਸੀਂ ਪਾਰਟ ਵੇਖ ਕੇ ਹਟੇ ਹੋ ਘਰ ਦੀ ਸਾਂਝੀ ਕੰਧ ਵਾਲਾ, ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਤੁਸੀਂ ਪ੍ਰੀਵੀਅਸ ਪਾਰਟਸ ਨੂੰ ਵੀ ਬਹੁਤ ਜ਼ਿਆਦਾ ਪਿਆਰ ਦਿੱਤਾ ਹੈ ਤੇ ਅਸੀਂ ਨਾ ਇੱਕ ਇਸ ਤੋਂ ਪਹਿਲਾਂ ਵੀ ਸੀਰੀਜ਼ ਕੀਤੀ ਸੀ ਸਾਂਝਾ ਵਿਹੜਾ, ਤੁਸੀਂ ਉਹਨੂੰ ਵੀ ਬੇ ਇਮਤਿਹਾਨ ਪਿਆਰ ਦਿੱਤਾ ਸੀਗਾ। ਸੋ ਇਹ ਵਾਲਾ ਪਾਰਟ ਜੇ ਵਧੀਆ ਲੱਗਿਆ ਤੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਜਿਹੜੇ ਆਪਣੇ Mangu Films ਚੈਨਲ ਤੇ ਨਵੇਂ ਆ, ਉਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ। Thank you.